ਬਹੁਤ ਵੱਡੇ ਅਫਸਰ ਸਾਹਿਬਾਨਾਂ ਨਾਲ ਚਰਚਾ ਹੋਈ, ਉਹਨਾਂ ਨੇ ਮੈਨੂੰ ਕਿਹਾ ਵੀ ਹੁਣ ਤੁਸੀਂ ਪਾਠਕ ਜੀ ਟਿਕ ਕੇ ਬਹਿ ਜਾਓ, ਤੁਹਾਡਾ ਨੁਕਸਾਨ ਹੋਊਗਾ ਨਾ। 16 ਜੂਨ ਨੂੰ ਮੇਰਾ ਜਨਮ ਦਿਨ ਹੁੰਦਾ, ਉਹੀ ਦਿਨ ਚੁਣਿਆ ਗਿਆ। 12 ਜਾਂ 13 ਕਹਿੰਦੇ ਤਰੀਕ ਦੇ ਉਹ ਬਠਿੰਡੇ ਆਏ ਵੀ ਸੀ। ਅਮਰੀਕਨ ਵੈਪਨ ਸੀ ਉਹਨਾਂ ਕੋਲ 30 ਦੇ, ਜਿਹੜੇ ਕਹਿੰਦੇ ਥਰੂ ਪਾਕਿਸਤਾਨ ਮੋਸਟਲੀ ਆ ਰਹੇ ਨੇ। ਬੰਦਾ ਜਿਹੜਾ ਉਹਨਾਂ ਨੂੰ ਆਪਰੇਟ ਕਰ ਰਿਹਾ ਉਹ ਕੈਨੇਡਾ ਬੈਠਾ। ਉਹਨਾਂ ਦਾ ਟਾਰਗੇਟ ਮੈਂ ਸੀਗਾ, ਉਹ ਤਾਂ ਉਹਨਾਂ ਨੂੰ ਭੁਲੇਖਾ ਪੈ ਗਿਆ, ਡਿੱਟੋ ਮੇਰੀ ਕਾਪੀ ਆ ਗਿਆ ਬੰਦਾ। ਉੱਤੇ ਵਿਚਾਰੇ ਤੇ ਲਲਿਤ ਛਾਬੜਾ ਜੀ ਤੇ ਕਸ਼ਟ ਆਇਆ, ਪਰ ਮੈਨੂੰ ਮਰਵਾਉਣ 'ਚ ਕੋਈ ਕਸਰ ਤਾਂ ਨਹੀਂ ਛੱਡੀ ਸੀ ਇਹਨਾਂ ਨੇ। ਮਤਲਬ ਤੁਹਾਡੇ ਕੋਲੇ ਰਿਟਨ 'ਚ ਸਾਰਾ ਕੁਝ ਆ ਰਿਹਾ, ਤੁਹਾਡੇ ਕੋਲੇ ਇੰਟੈਲੀਜੈਂਸ ਦੀਆਂ ਰਿਪੋਰਟਾਂ ਆ ਰਹੀਆਂ, ਤੁਹਾਡੇ ਕੋਲੇ ਮਤਲਬ ਸੈਂਟਰ ਦੇ ਮਹਿਕਮੇ ਲਿਖ ਕੇ ਭੇਜ ਰਿਹਾ ਵੀ ਸੰਦੀਪ ਪਾਠਕ ਦਾ ਨੁਕਸਾਨ ਹੋ ਸਕਦਾ, ਸੁਰੱਖਿਆ ਦੀ ਜ਼ਰੂਰਤ ਹੈ, ਇਹਦਾ ਧਿਆਨ ਕਰੋ। ਉੱਥੇ ਕਿਹਦੇ ਕਹਿਣ ਉੱਤੇ ਬਿਲਕੁਲ ਡਿਨਾਈ ਕਰ ਦਿੱਤਾ ਜਾਂਦਾ ਵੀ ਨਹੀਂ, ਇਹਨੂੰ ਕੋਈ ਲੋੜ ਨਹੀਂ। ਭ੍ਰਿਸ਼ਟ ਪੁਲਿਸ ਅਫਸਰ ਨੇ ਜਿਹਦੇ ਖਿਲਾਫ ਮੈਂ ਕਾਰਵਾਈਆਂ ਕਰਵਾਈਆਂ ਵੀਆਂ, ਜਾਂ ਉਹਨਾਂ ਦਾ ਦਬਾਅ ਸੀ ਵੀ ਇਹਨੂੰ ਆਪਾਂ ਮਰਨ ਲਈ ਖੁੱਲ੍ਹਾ ਛੱਡ ਦਈਏ। ਇੰਨਾ ਜ਼ਿਆਦਾ ਜੀ, ਇੰਨੀ ਨਫ਼ਰਤ, ਇਹ ਨਫ਼ਰਤ ਹੀ ਕਵਾਂਗੇ ਨਾ ਸਾਡੇ ਨਾਲ। ਮੈਨੂੰ ਲੱਗਦਾ ਜੇ ਕਿਸੇ ਨੂੰ ਪਤਾ ਲੱਗ ਜੇ ਵੀ ਯਾਰ ਇਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਅੱਜ ਕੱਲ੍ਹ ਗ੍ਰਨੇਡ ਤਾਂ ਉਹ ਐਂ ਸੁੱਟਦੇ ਪਏ ਆ ਜਿਵੇਂ ਕੋਈ ਮਤਲਬ ਪਲਾਸਟਿਕ ਦੀ ਖੁੱਦੋ ਨਾਲ ਖੇਡਦੇ ਫਿਰਦੇ ਹੋਣ।
ਜਿਵੇਂ ਤੁਸੀਂ ਇਹ ਗੱਲ ਕਹੀ ਕਿ ਸਿਰਫ ਇਹ ਗੱਲ ਕਹਿ ਦਿੱਤੀ ਜਾਂਦੀ ਕਿ ਸਿਕਿਉਰਿਟੀ ਲੈਣ ਲਈ ਇਹ ਕਰਦੇ ਆ, ਹੁਣ ਵੀ ਇਹ ਸਟੰਟ ਕੀਤਾ ਹੋਇਆ, ਕੀ ਇਹਨੂੰ ਵੀ ਸਟੰਟ ਦਾ ਰੂਪ ਦੇ ਦੇਣਗੇ?
ਬੱਚੇ ਦਾ ਪਿਓ, ਮਾਂ ਦਾ ਪੁੱਤ, ਮਤਲਬ ਔਰਤ ਦਾ ਘਰ ਵਾਲਾ, ਠੀਕ ਹੈ, 4 ਗੋਲੀਆਂ ਖਾ ਕੇ ਬੈੱਡ ਤੇ ਪਿਆ, ਹਸਪੀਟਲ ਦੇ ਵਿੱਚ ਆ ਉਹ। ਜੇ ਪੰਜਾਬ ਛੱਡ ਜੂਗੇ ਤਾਂ ਵਧੀਆ, ਨਹੀਂ ਅਸੀਂ ਇਸ ਦੁਨੀਆ 'ਚ ਨਹੀਂ ਰਹਿਣ ਦੇਣਾ। ਤੇ ਉਹਦੇ ਉੱਤੇ ਪਹਿਰਾ ਕੌਣ ਦੇ ਰਿਹਾ? ਇਸ ਗੰਦੇ ਸਿਸਟਮ ਦੇ ਨਾਲ ਰਲ ਕੇ ਇਹ ਸਟੇਟ ਪਹਿਰਾ ਦੇ ਰਹੀ ਹੈ। ਕੋਰਟ 'ਚ ਜਾ ਕੇ ਵੀ ਮੇਰੀ ਰੇਕੀ ਕੀਤੀ ਹੈ, ਮੇਰੇ ਆਫਿਸ ਜਾ ਕੇ ਵੀ ਇੱਕ ਰੇਕੀ ਕੀਤੀ ਹੈ 2 ਦਿਨ। ਉਸ ਤੋਂ ਬਾਅਦ ਇੱਥੇ ਆ ਗਏ, ਉਹਨਾਂ ਦੇ ਕੋਲੇ ਮੇਰੀਆਂ ਸਾਰੀਆਂ ਫਰੈਸ਼ ਐਕਟੀਵਿਟੀਜ਼ ਸੀਗੀਆਂ, ਮੇਰੀ ਨਵੀਂ ਕਾਰ ਦੀਆਂ ਮੇਰੀਆਂ ਸਾਰੀਆਂ ਪਿਕਸ ਸੀਗੀਆਂ।
16 ਜੂਨ ਨੂੰ ਬਠਿੰਡਾ ਦੀ ਥਰਮਲ ਕਲੋਨੀ ਦੇ ਬਾਹਰ ਇੱਕ ਗੋਲੀ ਚੱਲਦੀ ਹੈ, ਗੋਲੀ ਚੱਲਦੀ ਹੈ, ਗੋਲੀ ਲੱਗਦੀ ਹੈ ਇੱਕ ਵਿਅਕਤੀ ਤੇ। ਮਾਮਲਾ ਇੱਥੇ ਚੁੱਪ ਹੋ ਜਾਂਦਾ, ਪਰ ਉਸ ਤੋਂ ਬਾਅਦ ਜਦੋਂ ਇਹ ਪਤਾ ਲੱਗਦਾ ਹੈ ਕਿ ਗੋਲੀ ਕਿਸੇ ਹੋਰ ਵਿਅਕਤੀ ਤੇ ਚੱਲੀ, ਟਾਰਗੇਟ ਕਿਸੇ ਹੋਰ ਵਿਅਕਤੀ ਨੂੰ ਕਰਨਾ ਸੀ, ਤਾਂ ਟਾਰਗੇਟ ਕਿਹਨੂੰ ਕਰਨਾ ਸੀ, ਗੋਲੀ ਅਸਲ 'ਚ ਚਲਾਉਣੀ ਕਿਹਦੇ ਤੇ ਸੀ? ਉਹ ਸੀ ਸੰਦੀਪ ਪਾਠਕ, ਜੋ ਕਿ ਹਿੰਦੂ ਮਹਾਂਗਠਬੰਧਨ ਦੇ ਲੀਡਰ ਵੀ ਹੈ, ਵਕੀਲ ਵੀ ਹੈ, ਸਮਾਜਿਕ ਕਾਰਜਕਰਤਾ ਵੀ ਹੈ। ਉਹਨਾਂ ਦੇ ਉੱਤੇ ਇਹ ਗੋਲੀ ਚੱਲਣੀ ਸੀ। ਹਮਸ਼ਕਲ ਹੋਣ ਕਰਕੇ ਵਿਅਕਤੀ ਹੋਰ ਨਿਸ਼ਾਨੇ ਤੇ ਆ ਗਿਆ। ਕੁਦਰਤ ਕਹਿ ਲਓ, ਰੱਬ ਕਹਿ ਲਓ, ਉਹਦੇ ਕਰਕੇ ਉਹ ਵੀ ਬਚ ਗਿਆ। ਪਰ ਮਾਮਲਾ ਜਦੋਂ ਪੁਲਿਸ ਉਹਨਾਂ ਦੋਸ਼ੀਆਂ ਨੂੰ ਫੜਦੀ ਹੈ ਜਿਨ੍ਹਾਂ ਨੇ ਗੋਲੀ ਚਲਾਈ ਹੈ, ਤਾਂ ਉਸ ਤੋਂ ਬਾਅਦ ਇਹ ਗੱਲ ਸਾਹਮਣੇ ਆਉਂਦੀ ਹੈ ਕਿ ਟਾਰਗੇਟ ਸੰਦੀਪ ਪਾਠਕ ਸੀ, ਪਰ ਗੋਲੀ ਉਸ ਵਿਅਕਤੀ ਦੇ ਲੱਗੀ ਕਿਉਂਕਿ ਸ਼ਕਲ ਮਿਲਦੀ ਜੁਲਦੀ ਹੈ। ਤਸਵੀਰ ਵੀ ਤੁਸੀਂ ਸਕਰੀਨ ਤੇ ਦੇਖ ਸਕਦੇ ਹੋ ਕਿ ਬਿਲਕੁਲ ਸ਼ਕਲ ਮਿਲਦੀ ਜੁਲਦੀ ਹੈ।
ਸੰਦੀਪ ਪਾਠਕ ਨੂੰ ਕਿਉਂ ਟਾਰਗੇਟ ਕੀਤਾ ਗਿਆ? ਕਿਹਨੇ ਟਾਰਗੇਟ ਕੀਤਾ ਹੈ? ਕੀ ਪੁਲਿਸ ਕੋਲ ਇਨਫੋਰਮੇਸ਼ਨ ਨਹੀਂ ਸੀ, ਇੰਟੈਲੀਜੈਂਸ ਕੋਲ ਇਹ ਜਾਣਕਾਰੀ ਨਹੀਂ ਸੀ ਕਿ ਸੰਦੀਪ ਪਾਠਕ ਦੀ ਜਾਨ ਨੂੰ ਖਤਰਾ ਹੈ? ਇਸ ਸਾਰੇ ਵਿਸ਼ੇ ਤੇ ਗੱਲਬਾਤ ਕਰਾਂਗੇ। ਸਾਡੇ ਨਾਲ ਐਡਵੋਕੇਟ ਸੰਦੀਪ ਪਾਠਕ ਨੇ। ਪਾਠਕ ਸਾਹਿਬ, 16 ਤਰੀਕ ਨੂੰ ਜਿਹੜੀ ਇਹ ਗੋਲੀ ਚੱਲਦੀ ਹੈ, ਕੀ ਤੁਹਾਨੂੰ ਪਤਾ ਲੱਗ ਜਾਂਦਾ ਉਸ ਦਿਨ ਕਿ ਮਤਲਬ ਟਾਰਗੇਟ ਮੈਨੂੰ ਕੀਤਾ ਗਿਆ? ਕੀ ਤੁਹਾਡੇ ਕੋਲੇ ਕੋਈ ਇਨਫੋਰਮੇਸ਼ਨ ਉਸ ਤੋਂ ਪਹਿਲਾਂ ਸੀ ਕਿ ਕੋਈ ਪੁਲਿਸ ਵੱਲੋਂ ਤੁਹਾਨੂੰ ਅਲਰਟ ਕੀਤਾ ਗਿਆ ਹੋਵੇ ਕਿ ਭਾਈ ਇਸ ਤਰੀਕੇ ਦੀ ਕੋਈ ਸਾਡੇ ਕੋਲ ਇਨਫੋਰਮੇਸ਼ਨ ਹੈ ਕਿ ਤੁਹਾਡੀ ਜਾਨ ਨੂੰ ਖਤਰਾ ਹੈ? ਜਾਣਕਾਰੀ ਦਿਓ ਇਸ ਬਾਰੇ।
ਮਨਿੰਦਰ ਜੀ, ਦੇਖੋ, ਜਿਹੜੀ ਇੰਟੈਲੀਜੈਂਸ ਹੈ ਨਾ, ਇੱਕ ਜਿਵੇਂ ਸਟੇਟ ਗਵਰਨਮੈਂਟ ਦਾ ਹੁੰਦਾ ਸਿਸਟਮ, ਇੱਕ ਸੈਂਟਰ ਗਵਰਨਮੈਂਟ ਦਾ ਹੁੰਦਾ।
ਜੀ,
ਤਾਂ ਤੁਹਾਨੂੰ ਪਤਾ ਵੀ ਸਾਰੇ ਪਾਸੇ ਆਪਣੇ ਨਾਲ, ਕਿਉਂਕਿ ਜਿੰਨੀ ਦੇਰ ਤੋਂ ਮੈਂ ਕੰਮ ਕਰ ਰਿਹਾ, ਹਰੇਕ ਤਰ੍ਹਾਂ ਦੇ ਆਪਣੇ ਜਿਹੜੇ ਹੈ ਰਿਲੇਸ਼ਨ ਬਣ ਜਾਂਦੇ ਆ ਸਾਰਿਆਂ ਨਾਲ, ਕੋਈ ਮਤਲਬ ਦੋਸਤਾਨਾ ਹੋ ਜਾਂਦਾ, ਭਰਾ ਬਣ ਜਾਂਦੇ ਆ। ਤਾਂ ਹਰੇਕ ਤਰ੍ਹਾਂ ਦੀ ਇਨਫੋਰਮੇਸ਼ਨ ਤੁਸੀਂ ਦੇਖੋ, ਤੁਸੀਂ ਪੱਤਰਕਾਰ ਹੋ, ਤੁਹਾਡੇ ਕੋਲ ਵੀ ਇਨਫੋਰਮੇਸ਼ਨਾਂ ਸਾਂਝੀਆਂ ਕਰਦੇ ਆ, ਮਹਿਕਮੇ ਦੇ ਬੰਦੇ ਕਰਦੇ ਆ, ਹੋਰ ਹੈ। ਤਾਂ ਮੈਨੂੰ ਜਿਹੜਾ ਹੈਗਾ ਮਤਲਬ 2023 ਤੋਂ, ਮਤਲਬ ਕਹਿ ਲਓ ਜਾਂ ਮਿਡ 22 ਤੋਂ, 2022 ਤੋਂ ਮਤਲਬ ਮੈਂ ਪੂਰੇ ਥ੍ਰੈਟ 'ਤੇ ਚੱਲ ਰਿਹਾ ਸੀ।
ਠੀਕ ਹੈ,
ਉਸ ਵਕਤ ਮੈਨੂੰ ਪੰਜਾਬ ਪੁਲਿਸ ਨੇ ਸੁਰੱਖਿਆ ਵੀ ਮੁਹੱਈਆ ਕਰਵਾਈ, ਕਾਫੀ ਵੱਡੇ ਲੈਵਲ 'ਤੇ ਮੈਨੂੰ ਸੁਰੱਖਿਆ ਮਿਲੀ ਵੀ ਸੀ। ਅਤੇ ਬਹੁਤ ਜਿਹੜਾ ਕਹਿ ਲਓ ਵੀ ਪਤਾ ਲੱਗਦਾ ਸੀਗਾ ਵੀ ਕਿਉਂਕਿ ਪੁਲਿਸ ਜਦੋਂ ਮਤਲਬ ਕੋਈ ਬੰਦੇ 'ਤੇ ਥ੍ਰੈਟ ਹੁੰਦਾ ਤਾਂ ਜਦੋਂ ਸੀਰੀਅਸ ਹੁੰਦੀ ਹੈ ਤਾਂ ਕਿਵੇਂ ਰਿਐਕਟ ਕਰਦੀ ਹੈ, ਸਭ ਨੂੰ ਪਤਾ।
ਠੀਕ ਹੈ ਜੀ,
ਤਾਂ ਬਹੁਤ ਮਤਲਬ ਆਪ ਵੀ ਮਹਿਸੂਸ ਕਰਦੇ ਸੀ ਕਿ ਕਾਫੀ ਅੱਛੇ ਲੈਵਲ 'ਤੇ ਧਿਆਨ ਰੱਖਿਆ ਜਾ ਰਿਹਾ ਸੀ ਸੁਰੱਖਿਆ ਦਾ। ਅਪ੍ਰੈਲ 2022 ਤੋਂ, ਖਾਸ ਕਰ ਤੁਸੀਂ ਕਹਿ ਲਓ ਵੀ ਫਰਵਰੀ 2022 ਤੋਂ, ਮਹਾਰਾਜ ਪਿੰਡ ਵਾਲਾ ਕਸਟੋਡੀਅਲ ਡੈਥ ਵਾਲਾ ਜਦੋਂ ਤੋਂ ਆਪਾਂ ਮੁੱਦਾ ਚੱਕਦੇ ਹਾਂ, ਤੁਹਾਨੂੰ ਪਤਾ ਹੀ ਹੈ, ਤੁਸੀਂ ਵੀ ਉਹ ਸਟੋਰੀਆਂ ਕੀਤੀਆਂ ਸੀ।
ਠੀਕ ਹੈ ਜੀ,
ਉਸ ਤੋਂ ਬਾਅਦ ਪੁਲਿਸ ਦੀਆਂ ਜਿਹੜੀਆਂ ਮਤਲਬ ਕੁਛ ਲੋਕ ਜਿਨ੍ਹਾਂ ਨੂੰ ਸਾਡਾ ਰਵੱਈਆ ਪਸੰਦ ਨਹੀਂ ਆਉਂਦਾ ਜਾਂ ਜਿਨ੍ਹਾਂ ਨੂੰ ਲੱਗਦਾ ਵੀ ਪਾਠਕ ਇਹ ਕਰ ਰਿਹਾ ਤਾਂ ਕਿਉਂ ਕਰ ਰਿਹਾ, ਜਾਂ ਕੋਈ ਵੀ ਵਿਸਲ ਬਲੋਅਰ ਬੰਦਾ ਜਿਹੜਾ ਕੁਛ ਕਰ ਰਿਹਾ ਤਾਂ ਕਿਉਂ ਕਰ ਰਿਹਾ, ਤਾਂ ਉਹਨਾਂ ਦੀਆਂ ਅੱਖਾਂ ਵਿੱਚ ਰੜਕਣ ਲੱਗ ਜਾਂਦੇ ਆ। ਤਾਂ ਉਹਨਾਂ ਨੇ ਬੜੀ ਪਲੈਨਿੰਗ ਦੇ ਨਾਲ ਸਾਡੇ ਖਿਲਾਫ ਬੜੇ ਸ਼ੜਯੰਤਰ ਰਚੇ, ਪਰਚੇ ਵੀ ਦਰਜ ਕੀਤੇ ਗਏ ਸਾਡੇ 'ਤੇ, ਬੜੇ ਮਤਲਬ ਸਮੇਂ ਮਾੜੇ 'ਚੋਂ ਸਾਨੂੰ ਗੁਜ਼ਰਨਾ ਪਿਆ, ਮਤਲਬ ਜਿਹਨੂੰ ਆਪਾਂ ਕਹਿੰਦੇ ਹਾਂ ਵੀ ਭੀੜ ਪਈ। ਅਤੇ ਉਹਦੇ ਵਿੱਚ ਸਾਨੂੰ ਸਾਰੇ ਮਤਲਬ ਇਨਫੋਰਮੇਸ਼ਨ ਆਉਣ ਲੱਗ ਗਈਆਂ ਵੀ ਤੁਹਾਡਾ ਨੁਕਸਾਨ ਹੋਣ ਵਾਲਾ, ਤੁਸੀਂ ਬਚ ਕੇ ਰਹੋ ਜਾਂ ਤੁਸੀਂ ਕੋਈ ਇਸ ਤਰ੍ਹਾਂ ਦੀ ਸੈਟਿੰਗ ਕਰ ਲਓ, ਹੋਰ ਹੈ। ਤਾਂ ਮਈ ਦੇ ਵਿੱਚ, ਮਈ 2023 ਦੇ ਵਿੱਚ ਹੀ ਮੈਂ ਇੱਕ ਲੈਟਰ ਲਿਖਦਾ ਮਾਨਯੋਗ DGP Punjab ਨੂੰ, ਮੁੱਖ ਮੰਤਰੀ ਪੰਜਾਬ ਨੂੰ, ਸੈਂਟਰ ਨੂੰ ਵੀ ਅਸੀਂ ਇਨਫੋਰਮੇਸ਼ਨ ਲਿਖਦੇ ਹਾਂ ਵੀ ਸਾਡੇ ਨਾਲ ਜਿਹੜੇ ਹੈਗੇ ਆ ਕੋਈ ਸੈਂਟਰ ਦੇ ਮਤਲਬ ਕਿਸੇ ਫੋਰਸ ਦੇ ਬੰਦੇ ਲਾਏ ਜਾਣ, ਜਾਂ ਮਤਲਬ ਜਿਹੜੇ ਪੰਜਾਬ ਪੁਲਿਸ ਜਿਹੜੀ ਸੁਰੱਖਿਆ ਮੁਹੱਈਆ ਕਰਾਉਂਦੀ ਆ ਉਹਦੇ ਵਿੱਚ ਪ੍ਰੋਫੈਸ਼ਨਲ ਬੰਦੇ ਸਾਡੇ ਨਾਲ ਸਿਕਿਉਰਿਟੀ ਦੇ ਵਿੱਚ ਲਾਏ ਜਾਣ, ਕਿਉਂਕਿ ਸਾਨੂੰ ਖਦਸ਼ਾ ਹੈ ਵੀ ਕੁਛ ਬੰਦੇ ਸਾਡੇ ਖਿਲਾਫ ਝੂਠੇ ਪਰਚੇ ਦਰਜ ਕਰਨ ਦੀ ਜਾਂ ਸਾਡਾ ਨੁਕਸਾਨ ਕਰਾਉਣ ਦੀ ਸਾਜ਼ਿਸ਼ਾਂ ਰਚ ਰਹੇ ਨੇ।
ਉਹੀ ਕੁਛ ਹੁੰਦਾ ਜੂਨ ਦੇ ਵਿੱਚ ਪਹਿਲੇ ਹਫਤੇ ਸਾਡੇ ਤੇ ਇੱਕ ਝੂਠਾ ਪਰਚਾ ਦਰਜ ਕੀਤਾ ਜਾਂਦਾ। ਪਰਚੇ ਦੇ ਵਿੱਚ ਜਿਹੜੀਆਂ ਸਾਨੂੰ ਪ੍ਰੋਬਲਮਾਂ ਫੇਸ ਕਰਨੀਆਂ ਪੈਂਦੀਆਂ ਤੇ ਉਸੇ 'ਚ ਸਾਡੀ ਸੁਰੱਖਿਆ ਸਾਰਿਆਂ ਦੀ ਵਿਡਰਾਅ ਕਰ ਲਈ ਜਾਂਦੀ ਹੈ। ਪੁਲਿਸ ਇਹ ਨਹੀਂ ਕਹਿੰਦੀ ਵੀ ਪਹਿਲਾਂ ਜਿਹੜੀਆਂ ਇਨਫੋਰਮੇਸ਼ਨਾਂ ਦੇ ਆਧਾਰ ਤੇ, ਜਿਹੜੀ ਇੰਟੈਲੀਜੈਂਸ ਰਿਪੋਰਟਸ ਦੇ ਆਧਾਰ ਤੇ ਅਸੀਂ ਇਹਨਾਂ ਨੂੰ ਸਿਕਿਉਰਿਟੀ ਦਿੱਤੀ ਸੀ, ਉਹਦੇ ਕੋਈ ਜ਼ਿਕਰ ਨਹੀਂ ਕਰਦੇ। ਬਸ ਨਹੀਂ ਜੀ, ਇਹਨਾਂ ਬੰਦਿਆਂ ਤੇ ਸਾਨੂੰ ਆਏ ਆ ਤੇ ਇਹ ਸਿਕਿਉਰਿਟੀ ਸੁਰੱਖਿਆ ਇਹਨਾਂ ਦੀ ਵਾਪਸ ਲਈ ਜਾਂਦੀ ਹੈ। ਉਦੋਂ ਮਾਰਚ 2023 ਦੇ ਵਿੱਚ ਕਿਉਂਕਿ ਇੱਕ ਮੇਰੇ ਵੱਲੋਂ ਪਰਚਾ ਵੀ ਦਰਜ ਕਰਾਇਆ ਹੋਇਆ, ਮੈਨੂੰ ਥ੍ਰੈਟ ਆਇਆ, ਮੈਂ ਇਨਫੋਰਮੇਸ਼ਨ ਦਿੱਤੀ ਐਸਐਸਪੀ ਬਠਿੰਡਾ ਨੂੰ, ਉਹਨਾਂ ਨੇ ਇਮੀਡੀਏਟਲੀ ਪਰਚਾ ਦਰਜ ਕਰਾਤਾ। ਕਰਤਾ ਕੀ? ਪੁਲਿਸ ਖਾਸ ਮੁਖਬਰ ਦੀ ਮੁਖਬਰੀ ਦੇ ਆਧਾਰ ਤੇ, ਕਿਉਂਕਿ ਜੇ ਮੇਰੇ ਵੱਲੋਂ ਕਰਦੇ ਉਹ ਖਾਲਿਸਤਾਨੀ ਉਹ ਸੀਗੀ, ਮਤਲਬ ਗਰਮ ਖਿਆਲੀਆਂ ਵੱਲੋਂ ਉਹ ਸੀਗਾ, ਮਤਲਬ ਮੈਨੂੰ ਖਤਰਾ ਸੀਗਾ, ਉਹ ਮੇਰਾ ਵਿੱਚੋਂ ਜ਼ਿਕਰ ਹੀ ਉਡਾਤਾ। ਜਦੋਂ ਇਹ ਕੁਛ ਚੀਜ਼ਾਂ ਨੂੰ ਕਰਦੇ ਨੇ, ਕਿਉਂਕਿ ਉਹਨਾਂ ਨੂੰ ਪਤਾ ਸੀ ਇਹ ਤਾਂ ਥ੍ਰੈਟ ਹੋਰ ਵੱਧ ਗਿਆ ਤੇ ਇਹਨੂੰ ਹੋਰ ਜੇ ਹਾਈਲਾਈਟ ਕਰਾਂਗੇ ਤਾਂ ਹੋਰ ਸਾਨੂੰ ਪੈ ਜੂ, ਚਲੋ ਕੋਈ ਗੱਲ ਨਹੀਂ, ਉਹ ਕਰ ਗਈ। ਉਸ ਤੋਂ ਬਾਅਦ ਸਤੰਬਰ 2023 ਦੇ ਵਿੱਚ ਮਤਲਬ ਮੇਰੀ ਰੇਕੀ ਹੁੰਦੀ ਹੈ, ਮੇਰੇ ਚੈਂਬਰ ਦੀ ਰੇਕੀ ਹੁੰਦੀ ਹੈ, ਆਫਿਸ ਦੀ, ਘਰ ਦੀ, ਸਾਰਾ ਕੁਝ ਹੁੰਦੀ ਹੈ। ਉਦੋਂ ਜਿਹੜੀ ਮੇਰੀ ਸੁਰੱਖਿਆ ਵਾਪਸ ਲੈ ਲਈ ਗਈ ਸੀ, ਠੀਕ ਹੈ, ਉਦੋਂ ਇਹਨਾਂ ਨੂੰ ਪਤਾ ਲੱਗਿਆ ਵੀ ਇਹਨੂੰ ਮਾਰਨ ਹੀ ਆ ਗਏ ਬੰਦੇ, ਤਾਂ ਇਹਨਾਂ ਨੇ ਮੈਨੂੰ ਇੱਕ PSO ਉਦੋਂ ਦਿੱਤਾ, ਠੀਕ ਹੈ ਜੀ। ਤਾਂ ਐਸਐਸਪੀ ਬਠਿੰਡਾ ਦੀ ਬਦਲੀ ਹੋ ਜਾਂਦੀ ਹੈ, ਤਾਂ ਇੱਥੇ ਨਵਾਂ ਐਸਐਸਪੀ ਆ ਜਾਂਦਾ ਹਰਮਨਵੀਰ ਸਿੰਘ ਗਿੱਲ, ਜਿਹਦਾ ਮੁਕਤਸਰ ਵਕੀਲ ਨਾਲ ਚੱਕਰ ਪਿਆ ਸੀ, ਤੁਹਾਨੂੰ ਯਾਦ ਹੋਊ, ਤੇ ਉਹਦੇ ਉੱਤੇ ਅਸੀਂ ਕਾਫੀ ਸਖਤ ਟਿੱਪਣੀਆਂ ਕੀਤੀਆਂ ਸੀ।
ਬਿਲਕੁਲ
ਉਹ ਆਉਂਦਾ, ਉਸ ਤੋਂ ਅਗਲੇ ਦਿਨ ਹੀ ਮੈਨੂੰ ਥ੍ਰੈਟ ਖਤਮ ਹੋ ਜਾਂਦਾ।
ਠੀਕ ਹੈ,
ਮੈਨੂੰ ਥ੍ਰੈਟ ਖਤਮ ਹੋ ਜਾਂਦਾ ਤੇ ਮੇਰਾ ਉਹ ਇੱਕ PSO ਵੀ ਵਾਪਸ ਬੁਲਾ ਲਿਆ ਜਾਂਦਾ।
ਠੀਕ ਹੈ,
ਠੀਕ ਹੈ ਜੀ। ਇਹ ਗੱਲ ਆਪਾਂ ਕਰ ਰਹੇ ਹਾਂ ਨਵੰਬਰ 24 ਦੀ, ਨਵੰਬਰ 23 ਦੀ।
ਠੀਕ ਹੈ ਜੀ।
ਉਸ ਤੋਂ ਬਾਅਦ ਕੰਮ ਚੱਲਦਾ ਗਿਆ। ਮੇਰੇ ਕੋਲ ਫਿਰ ਜਿਵੇਂ ਹੁੰਦਾ ਵੀ ਪਾਠਕ ਜੀ ਧਿਆਨ ਨਾਲ ਰਹੋ, ਕਾਫੀ ਥ੍ਰੈਟ ਹੈ, ਤੁਹਾਨੂੰ ਪਤਾ ਨਹੀਂ ਰੈਡੀਕਲਸ ਜਿਹੜੇ ਹੈ ਉਹ ਤੁਹਾਡਾ ਨੁਕਸਾਨ ਕਰ ਸਕਦੇ ਆ ਜੀ ਉਹ। ਮੈਂ ਕਿਹਾ ਜੀ ਮੈਂ ਤਾਂ ਆਪਦੇ ਧਿਆਨ ਨਾਲ ਰਹਿਣਾ, ਤਾਂ ਹੁਣ ਸਟੇਟ ਨੇ ਦੇਖਣਾ, ਮੈਂ ਥੋੜ੍ਹਾ ਇਹਦੇ ਵਿੱਚ ਉਹਨਾਂ ਨੂੰ ਕੋਈ ਇੰਸਟਰਕਸ਼ਨ ਦੇ ਸਕਦਾ, ਉਹ ਤਾਂ ਉਹਨਾਂ ਨੇ ਦੇ ਸਕਦਾ। ਪਰ ਇਹ ਸਭ ਸੁੱਤੇ ਰਹੇ ਜੀ। ਬੇਸਿਕਲੀ ਜਿਹੜਾ ਮੁੱਦਾ ਆਉਂਦਾ, ਜਿਹੜਾ ਮੈਨੂੰ ਸਾਰੇ ਕਹਿੰਦੇ ਆ ਵੀ ਉਹਨਾਂ ਦਾ ਕੁੱਲ ਮਿਲਾ ਕੇ ਵੀ ਜੇ ਸਾਡੇ ਨਾਲ ਸਿਸਟਮ ਠੀਕ ਰਹੂ ਤਾਂ ਠੀਕ ਹੈ, ਤੇ ਨਹੀਂ ਅਸੀਂ ਕੋਈ ਮਰਦਾ ਮਰੇ, ਇਹੀ ਰਵੱਈਆ ਹੋਇਆ।
ਮਤਲਬ ਵੀ ਪੁਲਿਸ ਨਾਲ ਸੈਟਿੰਗ ਨਹੀਂ ਹੈ ਤਾਂ ਮਰਦੇ ਮਰੋ, ਤੁਹਾਨੂੰ ਜੋ ਮਰਜ਼ੀ ਥ੍ਰੈਟ ਹੈ।
ਬਿਲਕੁਲ ਬਿਲਕੁਲ ਬਿਲਕੁਲ। ਤਾਂ ਨਵੰਬਰ ਦਸੰਬਰ 2024 ਪਿਛਲੇ ਸਾਲ, ਮਤਲਬ 7-8 ਮਹੀਨੇ ਪਹਿਲਾਂ ਕਹਿ ਲਈਏ, ਮੈਨੂੰ ਫਿਰ ਪਤਾ ਲੱਗਿਆ ਵੀ ਮੇਰੇ ਤੇ ਅਟੈਕ ਹੋ ਸਕਦਾ। ਮੇਰੇ ਉਹਨਾਂ ਨੂੰ ਵੀ ਲੱਗਿਆ, ਤਾਂ ਮੇਰਾ ਜਿਹੜਾ ਪੰਜਾਬ ਪ੍ਰਧਾਨ ਹੈ ਹਿੰਦੂ ਮਹਾਗਠਬੰਧਨ ਦਾ, ਉਹਨਾਂ ਵੱਲੋਂ ਵੀ ਇੱਕ ਲੈਟਰ ਲਿਖੀ ਜਾਂਦੀ ਹੈ ਐਸਐਸਪੀ ਬਠਿੰਡਾ ਨੂੰ, ਮੁੱਖ ਮੰਤਰੀ ਪੰਜਾਬ ਨੂੰ। ਤੇ ਉਸ ਤੋਂ ਬਾਅਦ ਕਾਫੀ ਜ਼ਿਆਦਾ ਹੋ ਗਿਆ। 22 ਅਪ੍ਰੈਲ ਨੂੰ, ਹੁਣ ਮੈਂ ਤੁਹਾਨੂੰ ਦੱਸਦਾ ਲੇਟੈਸਟ, 22 ਅਪ੍ਰੈਲ ਨੂੰ ਮੈਨੂੰ ਇਨਫੋਰਮੇਸ਼ਨ ਮਿਲੀ ਤੇ ਮੈਂ DGP Punjab, SSP Bathinda, ਮਾਨਯੋਗ ਮੁੱਖ ਮੰਤਰੀ ਪੰਜਾਬ, ਸਾਰਿਆਂ ਨੂੰ ਇੱਕ ਲੈਟਰ ਲਿਖਦਾ, DGP security ਨੂੰ ਵੀ, ਇੰਟੈਲੀਜੈਂਸ ਨੂੰ ਵੀ, ਵੀ ਇਸ ਤਰ੍ਹਾਂ ਕਰਕੇ ਮੈਨੂੰ ਖਤਰਾ, ਜਿਹੜੀ ਮੇਰੀ ਸਿਕਿਉਰਿਟੀ ਹੈ ਹਨਾ, ਉਹਦਾ ਦੇਖਿਆ ਜਾਵੇ ਵੀ ਐਕਚੁਅਲ 'ਚ ਕਾਰਨ ਕੀ ਹੈ।
ਤੇ ਉਹ ਜਿਹੜੀਆਂ ਸਾਰੀਆਂ ਚੀਜ਼ਾਂ ਔਨ ਰਿਕਾਰਡ ਆਈਆਂ, ਕਿਉਂਕਿ ਮੈਨੂੰ ਆਪ ਹੀ ਉਹ ਦੇ ਰਹੇ ਆ, ਠੀਕ ਹੈ। ਤਾਂ ਉਹਦੇ ਵਿੱਚ ਮੇਰਾ ਪਰਪਸ ਕੀ ਸੀਗਾ ਇੱਕ ਗੱਲ ਲਿਖਣ ਦਾ, ਉਹਦੇ ਪਿੱਛੇ ਇਹ ਸੀ ਵੀ ਕੀ ਮੈਨੂੰ ਐਕਚੁਅਲ 'ਚ ਥ੍ਰੈਟ ਹੈ ਜਾਂ ਮੈਨੂੰ ਡਰਾ ਕੇ ਤੇ ਘਰੇ ਬਿਠਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ ਵੀ ਪਾਠਕ ਜੀ ਤੁਹਾਨੂੰ ਬਹੁਤ ਖਤਰਾ, ਦੇਖਿਓ ਕਿਤੇ ਘਰੋਂ ਨਿਕਲੋ ਤੇ ਤੁਹਾਡਾ ਕਾਂਡ ਹੋ ਜੇ ਜਾਂ ਤੁਹਾਡੇ ਨਾਲ ਐਂ ਵੀ ਹੋ ਸਕਦਾ, ਐਂ ਵੀ ਹੋ ਸਕਦਾ। ਮਈ ਦੇ ਵਿੱਚ, ਮਈ ਤੁਸੀਂ ਮੰਨ ਕੇ ਚੱਲੋ ਕੋਈ 15-16 ਮਈ ਦੇ ਨੇੜੇ ਮੇਰੀ ਬਹੁਤ ਵੱਡੇ ਅਫਸਰ ਸਾਹਿਬਾਨਾਂ ਨਾਲ ਚਰਚਾ ਹੋਈ। ਉਹਨਾਂ ਨੇ ਮੈਨੂੰ ਕਿਹਾ ਵੀ ਹੁਣ ਤੁਸੀਂ ਪਾਠਕ ਜੀ ਟਿਕ ਕੇ ਬਹਿ ਜਾਓ, ਤੁਹਾਡਾ ਨੁਕਸਾਨ ਹੋਊਗਾ।
ਮਈ 'ਚ ਕਹਿਤਾ ਸੀ?
ਮਈ 'ਚ ਕਹਿਤਾ ਸੀ, ਮਿਡ ਮਈ।
ਠੀਕ ਹੈ।
ਮੈਨੂੰ ਕਹਿੰਦੇ ਵੀ ਹੁਣ ਤੁਸੀਂ ਸੰਭਲ ਕੇ ਚੱਲਿਓ, ਤੁਹਾਡਾ ਨੁਕਸਾਨ ਹੋ ਸਕਦਾ, ਤੁਸੀਂ ਆਪਦੇ SSP ਨੂੰ ਮਿਲੋ, ਹੋਰ ਨੂੰ ਮਿਲੋ। ਤਾਂ ਅਫਸਰਾਂ ਦੀ ਵੀ ਉੱਪਰ ਗੱਲਾਂ ਹੋਈਆਂ, ਸਾਰੀਆਂ ਇਹਨਾਂ ਕੋਲੇ ਇਨਪੁਟ ਸੀਗੀਆਂ ਜੀ। ਕਿਉਂ ਇਸ ਤਰ੍ਹਾਂ ਮਰਨ ਲਈ ਛੱਡ ਦਿੱਤਾ ਗਿਆ? ਤੁਹਾਡੇ ਸਾਹਮਣੇ ਜਿਹੜਾ ਵੀ ਕੁਝ ਹੋਇਆ, ਫਿਰ ਮੇਰਾ ਜਨਮ ਦਿਨ ਵਾਲਾ ਦਿਨ ਚੁਣਨਾ, 16 ਜੂਨ ਨੂੰ ਮੇਰਾ ਜਨਮ ਦਿਨ ਹੁੰਦਾ, ਉਹੀ ਦਿਨ ਚੁਣਿਆ ਗਿਆ। 12 ਜਾਂ 13 ਕਹਿੰਦੇ ਤਰੀਕ ਦੇ ਉਹ ਬਠਿੰਡੇ ਆਏ ਵੀ ਸੀ, ਠੀਕ ਹੈ। ਅਮਰੀਕਨ ਵੈਪਨ ਸੀ ਉਹਨਾਂ ਕੋਲ 30 ਦੇ, ਰਾਈਟ, ਜਿਹੜੇ ਕਹਿੰਦੇ ਥਰੂ ਪਾਕਿਸਤਾਨ ਮੋਸਟਲੀ ਆ ਰਹੇ ਨੇ, ਠੀਕ ਹੈ ਜੀ।
ਠੀਕ ਹੈ। ਠੀਕ ਹੈ।
ਬੰਦਾ ਜਿਹੜਾ ਉਹਨਾਂ ਨੂੰ ਆਪਰੇਟ ਕਰ ਰਿਹਾ ਉਹ ਕੈਨੇਡਾ ਬੈਠਾ। ਕਿੱਡਾ ਵੱਡਾ ਇਹ ਮਤਲਬ ਸ਼ੜਯੰਤਰ ਸੀਗਾ ਮੈਨੂੰ ਮਾਰਨ ਦਾ, ਠੀਕ ਹੈ।
ਹੂੰ।
ਉਹ ਚਲੋ ਪਰਮਾਤਮਾ ਨੇ ਰੱਖ ਲਏ, ਉਹ 'ਤੇ ਵਿਚਾਰੇ ਤੇ ਲਲਿਤ ਛਾਬੜਾ ਜੀ ਤੇ ਕਸ਼ਟ ਆਇਆ, ਪਰ ਉਹਦਾ ਵੀ ਪਰਮਾਤਮਾ ਨੇ ਨੁਕਸਾਨ ਨਹੀਂ ਹੋਣ ਦਿੱਤਾ, ਉਹਨੂੰ ਵੀ ਬਚਾ ਲਿਆ। ਹਾਂਜੀ, ਪਰ ਮੈਨੂੰ ਮਰਵਾਉਣ 'ਚ ਕੋਈ ਕਸਰ ਤਾਂ ਨਹੀਂ ਛੱਡੀ ਸੀ ਇਹਨਾਂ ਨੇ।
ਨਹੀਂ।
ਹਾਂਜੀ, ਮਤਲਬ ਤੁਹਾਡੇ ਕੋਲੇ ਰਿਟਨ 'ਚ ਸਾਰਾ ਕੁਛ ਆ ਰਿਹਾ, ਤੁਹਾਡੇ ਕੋਲੇ ਇੰਟੈਲੀਜੈਂਸ ਦੀਆਂ ਰਿਪੋਰਟਾਂ ਆ ਰਹੀਆਂ, ਤੁਹਾਡੇ ਕੋਲੇ ਮਤਲਬ ਸੈਂਟਰ ਦੇ ਮਹਿਕਮੇ ਲਿਖ ਕੇ ਭੇਜ ਰਿਹਾ ਵੀ ਸੰਦੀਪ ਪਾਠਕ ਦਾ ਨੁਕਸਾਨ ਹੋ ਸਕਦਾ, ਠੀਕ ਹੈ, ਸੰਦੀਪ ਪਾਠਕ ਨੂੰ ਮਤਲਬ ਸੁਰੱਖਿਆ ਦੀ ਜ਼ਰੂਰਤ ਹੈ, ਇਹਦਾ ਧਿਆਨ ਕਰੋ। ਉੱਥੇ ਕਿਹਦੇ ਕਹਿਣ ਉੱਤੇ ਬਿਲਕੁਲ ਡਿਨਾਈ ਕਰ ਦਿੱਤਾ ਜਾਂਦਾ ਵੀ ਨਹੀਂ ਇਹਨੂੰ ਕੋਈ ਲੋੜ ਨਹੀਂ?
ਹੂੰ। ਹੂੰ।
ਕਿਹਦੇ ਕਹਿਣ ਉੱਤੇ, ਕਿਹੜਾ ਕੋਈ ਪੋਲੀਟੀਕਲ ਪ੍ਰੈਸ਼ਰ ਸੀ, ਠੀਕ ਹੈ ਜੀ, ਜਾਂ ਜਿਹੜੇ ਕੋਈ ਭ੍ਰਿਸ਼ਟ ਪੁਲਿਸ ਅਫਸਰ ਨੇ ਜਾਂ ਹੋਰ ਵੀ ਭ੍ਰਿਸ਼ਟ ਤੰਤਰ ਹੈ ਜਿਹੜਾ, ਜਿਹਦੇ ਖਿਲਾਫ ਮੈਂ ਕਾਰਵਾਈਆਂ ਕਰਵਾਈਆਂ ਵੀਆਂ, ਜਾਂ ਉਹਨਾਂ ਦਾ ਦਬਾਅ ਸੀ ਵੀ ਇਹਨੂੰ ਆਪਾਂ ਮਰਨ ਲਈ ਖੁੱਲ੍ਹਾ ਛੱਡ ਦਈਏ।
ਹੂੰ।
ਹਾਂਜੀ, ਕਿਤੇ ਉਹਨਾਂ ਦੀ ਵੀ ਕੋਈ ਇਨਵੋਲਵਮੈਂਟ ਤਾਂ ਨਹੀਂ? ਕਿਉਂਕਿ ਤੁਹਾਨੂੰ ਪਤਾ ਵੀ ਜਿਹੜੇ ਵੱਡੇ ਅਫਸਰ ਹੁੰਦੇ ਆ, ਜਿਹੜੇ ਭ੍ਰਿਸ਼ਟ ਸਿਸਟਮ ਹੈ, ਇਹਦੇ ਕਿੱਥੋਂ ਕਿੱਥੋਂ ਤੱਕ ਪਹੁੰਚ ਹੈ, ਠੀਕ ਹੈ।
ਹੂੰ।
ਤੇ ਗਰਮ ਖਿਆਲੀ ਜਿਹੜੇ ਨੇ, ਜਿਹੜੇ ਖਾਲਿਸਤਾਨੀ ਮਾਈਂਡਡ ਲੋਕ ਨੇ, ਜਾਂ ਜਿਹੜੇ ਚਾਹੁੰਦੇ ਆ ਵੀ ਹਿੰਦੂ ਜਿਹੜਾ ਉਹ ਕੋਈ ਪੰਜਾਬ 'ਚ ਹਿੰਦੂਆਂ ਦੀ ਆਵਾਜ਼ ਨਾ ਚੱਕ ਸਕੇ, ਹਿੰਦੂਆਂ ਲਈ ਕੋਈ ਆਵਾਜ਼ ਕਿਵੇਂ ਕੱਢਦਾ, ਹਾਂਜੀ, ਤਾਂ ਜਿਹੜੇ ਉਹਨਾਂ ਦੀ ਆਵਾਜ਼ ਨੂੰ ਵੀ ਪਸੰਦ ਨਹੀਂ ਕਰਦੇ, ਚਾਹੇ ਉਹ ਸਿਰਫ ਹਿੰਦੂਤਵ ਦੇ ਲਈ ਹਾਅ ਦਾ ਨਾਅਰਾ ਮਾਰਦੇ ਹੋਣ, ਠੀਕ ਹੈ, ਤੇ ਉਹਨਾਂ ਨਾਲ ਉਹ ਕਿਵੇਂ ਅੱਜ ਤੱਕ ਹਿੰਦੂ ਲੀਡਰਾਂ ਦੇ ਕਤਲ ਹੁੰਦੇ ਆਏ ਆ, ਕਿਵੇਂ ਹਿੰਦੂ ਪਰਿਵਾਰਾਂ ਦੇ ਨੁਕਸਾਨ ਹੋਏ, ਕਿਸ ਤੋਂ ਲੁਕੇ ਤਾਂ ਨਹੀਂ। ਉਸ ਦੇ ਬਾਵਜੂਦ ਮਤਲਬ ਇੰਨਾ ਜ਼ਿਆਦਾ ਜੀ, ਇੰਨੀ ਨਫ਼ਰਤ, ਇਹ ਨਫ਼ਰਤ ਹੀ ਕਵਾਂਗੇ ਨਾ ਸਾਡੇ ਨਾਲ। ਮੈਨੂੰ ਲੱਗਦਾ ਜੇ ਕਿਸੇ ਨੂੰ ਪਤਾ ਲੱਗ ਜੇ ਵੀ ਯਾਰ ਇਹਦਾ ਜਾਨੀ ਮਾਲੀ ਨੁਕਸਾਨ ਹੋ ਸਕਦਾ। ਅੱਜ ਕੱਲ੍ਹ ਗ੍ਰਨੇਡ ਤਾਂ ਉਹ ਐਂ ਸੁੱਟਦੇ ਪਏ ਆ ਜਿਵੇਂ ਕੋਈ ਮਤਲਬ ਪਲਾਸਟਿਕ ਦੀ ਖੁੱਦੋ ਨਾਲ ਖੇਡਦੇ ਫਿਰਦੇ ਹੋਣ। ਹਾਂਜੀ, ਪੁਲਿਸ ਥਾਣਿਆਂ ਦੇ ਉੱਤੇ ਮਤਲਬ ਗ੍ਰਨੇਡ ਸਿੱਟ ਤੇ ਕਿੰਨੇ ਸੋਸ਼ਲ ਐਕਟਿਵਿਸਟ ਨੇ ਪੰਜਾਬ ਦੇ ਜਿਨ੍ਹਾਂ ਦੇ ਮਤਲਬ ਗ੍ਰਨੇਡ ਹਮਲੇ ਹੋ ਗਏ, ਪੋਲੀਟੀਸ਼ੀਅਨਸ ਦੇ ਘਰੇ ਗ੍ਰਨੇਡ ਹਮਲੇ ਹੋ ਗਏ। ਹਾਂਜੀ, ਤੇ ਮਤਲਬ ਤੁਸੀਂ ਇਹ ਦੇਖੋ ਵੀ ਮੰਨ ਲਓ ਮੇਰੇ ਘਰ ਤੇ ਕੋਈ ਗ੍ਰਨੇਡ ਹਮਲਾ ਹੋ ਜਾਂਦਾ, ਮੇਰੇ ਤੇ ਆਹ ਕਿੱਡਾ ਵੱਡਾ ਮੈਨੂੰ ਮਾਰਨ ਲਈ ਸ਼ੜਯੰਤਰ ਰਚਿਆ ਗਿਆ, ਤਾਂ ਕੁਛ ਇਹ ਤਾਂ ਜ਼ਿੰਮੇਵਾਰ ਕੌਣ ਹੈ ਮਨਿੰਦਰ ਜੀ? ਇਹ ਅੱਜ ਦੇਖੋ ਠੀਕ ਹੈ, ਮੈਨੂੰ ਮਤਲਬ ਬੜਾ ਵਧੀਆ ਐਸਐਸਪੀ ਮੈਡਮ ਨੇ ਡੀਲ ਕੀਤਾ, ਮੈਨੂੰ ਕਹਿਤਾ ਸਿਕਿਉਰਿਟੀ ਲੈ ਲਓ, ਸਾਰੀਆਂ ਗੱਲਾਂ ਠੀਕ ਹੈ। ਅੱਜ ਸਵਾਲ ਇਹ ਪੈਦਾ ਹੁੰਦਾ, ਤੁਸੀਂ ਪੂਰੇ ਪੰਜਾਬ 'ਚ ਦੇਖ ਲਓ ਵੀ ਕਿਹਦੇ ਕੋਲੇ ਸੁਰੱਖਿਆ ਹੈ ਨਹੀਂ ਯਾਰ। ਪੋਲੀਟੀਸ਼ੀਅਨਾਂ ਕੋਲੇ ਹੈ ਨਹੀਂ, ਸਿੱਖ ਲੀਡਰਾਂ ਕੋਲੇ ਹੈ ਨਹੀਂ, ਮੁਸਲਮਾਨ ਲੀਡਰਾਂ ਕੋਲੇ ਹੈ ਨਹੀਂ, ਕ੍ਰਿਸਚਨ ਲੀਡਰਾਂ ਕੋਲੇ ਹੈ ਨਹੀਂ, ਸੋਸ਼ਲ ਐਕਟਿਵਿਸਟਾਂ ਕੋਲੇ ਹੈ ਨਹੀਂ। ਕੱਲਾ ਹਿੰਦੂ ਲੀਡਰ ਹੀ ਕਿਉਂ ਗੁਨਾਹਗਾਰ ਹੈ ਯਾਰ? ਹਰੇਕ ਹਿੰਦੂ ਕੀ, ਜਿਹੜਾ ਵੀ ਹਿੰਦੂ ਲਈ, ਹਿੰਦੂਤਵ ਲਈ ਬੋਲਦਾ, ਜਿਹੜਾ ਵੀ ਹਿੰਦੂਆਂ ਦੀ ਲਈ ਆਵਾਜ਼ ਚੱਕਦਾ, ਤੁਹਾਡੇ ਕੋਲੇ ਇੱਕੋ ਜਿਹੜਾ ਤੁਸੀਂ ਇੱਕ ਪ੍ਰੋਪੋਗੰਡਾ ਉਹਨਾਂ ਦੇ ਖਿਲਾਫ ਕੀਤਾ, ਹਿੰਦੂ ਲੀਡਰਾਂ ਦੇ ਖਿਲਾਫ, ਸਫੀਸ਼ੀਐਂਟ ਹੈ ਵੀ ਜੋ ਹਿੰਦੂਤਵ ਦੀ ਗੱਲ ਕਰੂ, ਜੋ ਮੂੰਹ ਚੋਂ ਰਾਮ ਦਾ ਨਾਮ ਕੱਢੂਗਾ, ਜੋ ਮਤਲਬ ਹਿੰਦੂਆਂ ਦੀ ਆਵਾਜ਼ ਬਣੂਗਾ, ਉਹ ਸਿਰਫ ਗਨਮੈਨਾਂ ਦੀ ਰਾਜਨੀਤੀ ਕਰ ਰਿਹਾ ਯਾਰ। ਕੀ ਪੰਜਾਬ 'ਚ ਹਿੰਦੂ ਹੋਣਾ ਮਨਿੰਦਰ ਜੀ ਗੁਨਾਹ ਹੋ ਗਿਆ? ਮਤਲਬ ਜਦੋਂ ਤੁਸੀਂ ਦੇਖ ਲਓ, ਤੁਹਾਨੂੰ ਮੈਂ ਐਗਜ਼ਾਮਪਲਾਂ ਦੇ ਸਕਦਾ ਮਨਿੰਦਰ ਜੀ, ਤੁਹਾਡੇ ਧਿਆਨ 'ਚ ਹੋਊਗਾ ਇੱਕ ਲੁਧਿਆਣੇ ਦਾ ਕੇਸ ਹੋਇਆ ਸੀ ਅਮਿਤ ਅਰੋੜਾ, ਰਾਈਟ? ਉਹਦੇ ਜੀ ਮੈਂ ਤੁਹਾਨੂੰ ਦੱਸਦਾ, ਉਹਦੇ ਤੇ ਗੋਲੀ ਚਲਾਈ ਜਿਨ੍ਹਾਂ ਨੇ ਗਗਨੇਜੇ ਵਰਗੇ ਮਾਰੇ ਸੀ ਨਾ, ਉਹੀ ਮੁੰਡੇ ਸੀਗੇ। ਉਹਦੇ ਗੋਲੀ ਚੱਲੀ, ਉਹਦੇ ਗਲੇ ਨੂੰ ਛੂਹ ਕੇ ਲੰਘ ਗਈ, ਠੀਕ ਹੈ ਜੀ। ਪੁਲਿਸ ਨੇ ਉਲਟਾ ਉਹਦੇ ਉੱਤੇ ਮੁਕੱਦਮਾ ਦਰਜ ਕੀਤਾ ਕਿ ਇਹਨੇ ਪ੍ਰੋਪੋਗੰਡਾ ਕੀਤਾ, ਠੀਕ ਹੈ ਜੀ। ਕਹਿੰਦੇ ਨੇ ਗਰਮ ਸਰੀਆ ਕਰਕੇ ਆਪਦੇ ਲਾਇਆ, ਪੁਲਿਸ ਨੇ ਉਹ ਗਰਮ ਸਰੀਆ ਵੀ ਪਲਾਂਟ ਕਰਤਾ, ਉਹ ਕੇਸ ਚੱਲਦਾ ਰਿਹਾ। ਐਂਡ ਤੇ ਜਦੋਂ ਗਗਨੇਜੇ ਦੇ ਮਰਡਰ ਵਾਲੇ, ਗਗਨੇਜਾ ਸਾਹਿਬ ਦੇ ਮਰਡਰ ਕੇਸ ਵਾਲੇ ਫੜੇ ਗਏ ਆ ਸ਼ੇਰੇ ਵਰਗੇ, ਉਹਨਾਂ ਨੇ ਕਬੂਲਿਆ, ਉਹ ਕਹਿੰਦੇ ਵੀ ਇਹਦੇ ਗੋਲੀ ਚਲਾਈ ਸੀ, ਬਚ ਗਿਆ। ਉਸ ਤੋਂ ਬਾਅਦ ਰੋਹਿਤ ਸਾਨੀ ਆ ਲੁਧਿਆਣੇ ਦਾ ਜੀ, ਉਹਨੂੰ ਦੇਖੋ ਝੂਠੇ ਕੇਸ 'ਚ ਫਸਾਇਆ ਵੀ ਇਹਨੇ ਸਿਕਿਉਰਿਟੀ ਲੈਣ ਲਈ ਡਰਾਮਾ ਕੀਤਾ, ਉਹ ਵੀ ਬਰੀ ਹੋ ਗਿਆ, ਠੀਕ ਹੈ ਜੀ। ਉਸ ਤੋਂ ਬਾਅਦ ਸਾਡੇ ਹਰਵਿੰਦਰ ਸੋਨੀ ਆ ਗੁਰਦਾਸਪੁਰ ਦੇ, ਉਹਨਾਂ ਤੇ ਗੋਲੀਆਂ ਚੱਲੀਆਂ, ਠੀਕ ਹੈ ਜੀ, ਉਹ ਬੰਦਾ ਫੱਟੜ ਵੀ ਹੋਇਆ। ਪੁਲਿਸ ਕਹਿੰਦੀ ਰਹੀ ਨਹੀਂ ਜੀ ਇਹ ਸ਼ੱਕ ਦੇ ਘੇਰੇ 'ਚ ਹੈ ਗੱਲ। ਉਹ ਤਾਂ ਕਸ਼ਮੀਰਾ ਸਿੰਘ ਵਰਗਿਆਂ ਨੇ ਬਾਅਦ 'ਚ ਜ਼ਿੰਮੇਵਾਰੀਆਂ ਲੈ ਲਈਆਂ ਤੇ ਪੁਲਿਸ ਨੂੰ ਯੱਬ ਖੜਾ ਹੋ ਗਿਆ ਵੀ ਅੱਛਾ ਇਹ ਸੱਚੀ ਅੱਤਵਾਦੀ ਹਮਲਾ ਸੀ। ਉਸ ਤੋਂ ਬਾਅਦ ਤੁਸੀਂ ਦੇਖੋ ਸਾਡੇ ਯੋਗੇਸ਼ ਬਖਸ਼ੀ ਨੇ ਹੁਣ, ਠੀਕ ਹੈ, ਉਹਨਾਂ ਦੇ ਘਰੇ ਪੈਟਰੋਲ ਬੰਬ ਨਾਲ ਹਮਲਾ ਹੋ ਗਿਆ। ਤੁਸੀਂ ਸੋਚ ਸਕਦੇ ਹੋ ਪੈਟਰੋਲ ਬੰਬ ਦਾ ਹਮਲਾ ਹੋਇਆ ਹੋਵੇ, 2 ਕੇ 3 ਦਿਨ ਪੁਲਿਸ ਨੇ FIR ਨਹੀਂ ਦਰਜ ਕੀਤੀ। ਜਦੋਂ ਉਹਨਾਂ ਨੇ ਉੱਥੇ ਇੱਕ ਖੁਰਾਨਾ ਜੀ ਨੇ, ਠੀਕ ਹੈ, ਉਹ ਖੁਰਾਨਾ ਜੀ ਦੇ ਘਰੇ ਵੀ ਬੰਬ ਅਟੈਕ ਕਰਕੇ, ਪੈਟਰੋਲ ਬੰਬ ਨਾਲ ਅਟੈਕ ਕਰਕੇ ਜ਼ਿੰਮੇਵਾਰੀ ਲੈ ਲਈ, ਫਿਰ ਪੁਲਿਸ ਨੇ ਪਰਚਾ ਦਰਜ ਕੀਤਾ ਤੇ ਨਹੀਂ ਯੋਗੇਸ਼ ਬਖਸ਼ੀ ਵੀ ਉਸ ਪੁਲਿਸ ਪਰਚੇ ਟੰਗਣ ਲੱਗੀ ਸੀ ਵੀ ਇਹਨੇ ਤਾਂ ਆਪਦੇ ਅਟੈਕ ਆਪ ਕਰਵਾਇਆ। ਮਤਲਬ ਯਾਰ ਇੰਨੀ ਨਫ਼ਰਤ ਪੰਜਾਬ 'ਚ ਹਿੰਦੂਆਂ ਨਾਲ ਯਾਰ, ਕੀ ਇੱਕ ਸਟੇਟ ਨੇ ਕੋਈ ਪਾਲਿਸੀ ਬਣਾਈ ਵੀ ਹੈ ਵੀ ਪੰਜਾਬ 'ਚ ਅਸੀਂ ਹਿੰਦੂਆਂ ਨੂੰ ਕੰਮ ਨਹੀਂ ਕਰਨ ਦੇਣਾ? ਕੀ ਇਹਨਾਂ ਦੀ ਇੱਕ ਪਾਲਿਸੀ ਬਣੀ ਵੀ ਹੈ ਵੀ ਪੰਜਾਬ 'ਚ ਜਿਹੜਾ ਵੀ ਹਿੰਦੂਆਂ ਲਈ ਬੋਲੂਗਾ ਉਹਨੂੰ ਅਸੀਂ ਟੰਗ ਦਾਂਗੇ? ਮਨਿੰਦਰ ਜੀ ਦੇਖੋ, ਜਦੋਂ ਨਾ ਕੋਈ ਦੇਖੋ ਸੋਸ਼ਲ ਮੀਡੀਆ ਤੇ ਕੋਈ ਚੀਜ਼ ਵਾਇਰਲ ਹੁੰਦੀ ਹੈ ਤਾਂ ਜਦੋਂ ਕਿਸੇ ਦਾ ਇਹ ਮਤਲਬ ਜਲੂਸ ਕੱਢਣ ਲੱਗੇ ਮਿੰਟ ਲਾਉਂਦੇ ਆ, ਲੋਕ ਨੂੰ ਹੀਰੋ ਬਣਾਉਣ ਲੱਗੇ ਮਿੰਟ, ਕਿਉਂਕਿ ਲੋਕਾਂ ਦੇ ਮੂਹਰੇ ਇੱਕ ਚੀਜ਼ ਪਰੋਸੀ ਜਾਂਦੀ ਹੈ, ਲੋਕਾਂ ਨੂੰ ਵਿਚਾਰਿਆਂ ਨੂੰ ਚੀਜ਼ ਦਿਖਾਈ ਇਸ ਤਰ੍ਹਾਂ ਜਾਂਦੀ ਹੈ ਕਿ ਯਾਰ ਆਹ ਸੱਚ ਹੈ ਇਹਨਾਂ ਦਾ। ਠੀਕ ਹੈ, ਹਰਵਿੰਦਰ ਸੋਨੀ ਜਿਹੜੇ ਗੁਰਦਾਸਪੁਰ ਵਾਲੇ ਨੇ, ਮੈਂ ਤੁਹਾਨੂੰ ਦੱਸਦਾ ਜੀ ਪੁਲਿਸ ਨੇ ਤੁਹਾਡੇ ਖਿਲਾਫ ਸ਼ੜਯੰਤਰ ਕਰਨਾ ਹੋਵੇ, ਸਟੇਟ ਜਦੋਂ ਸੋਚੀ ਬੈਠੀ ਹੈ, ਪੁਲਿਸ ਨੇ ਸਟੇਟ ਅਕੋਰਡਿੰਗ ਚੱਲਣਾ। ਤੁਹਾਡਾ ਇੱਕ ਓਸੀ ਹੁੰਦਾ ਜੀ, ਓਸੀ ਬ੍ਰਾਂਚ ਹੁੰਦੀ ਹੈ ਪੁਲਿਸ ਮਹਿਕਮੇ 'ਚ, ਉਹਨੂੰ ਕਹਿਣਾ ਵੀ ਗਨਮੈਨਾਂ ਨੂੰ ਕਹਦੇ ਇਹਨੂੰ ਤੰਗ ਕਰਨਾ ਯਾਰ। ਬੰਦੇ ਬਾਅਦ ਚੋਂ ਪਿੱਟੀ ਜਾਂਦੇ ਆ, ਬੰਦੇ ਬਾਅਦ ਚੋਂ ਪਿੱਟੀ ਜਾਂਦੇ ਆ ਕਿ ਯਾਰ ਸਾਡੇ ਨਾਲ ਧੱਕਾ ਹੋ ਰਿਹਾ, ਹੋਰ ਹੋ ਰਿਹਾ। ਲੋਕ ਕਹਿਣਗੇ ਆਪਦੇ ਗਨਮੈਨਾਂ ਨਾਲ ਲੜੀ ਜਾਂਦਾ। ਕਿਹੜਾ ਬੰਦਾ ਜੀ ਜਿਹੜਾ ਤੁਹਾਡੀ ਸੁਰੱਖਿਆ ਕਰ ਰਿਹਾ ਹੋਵੇ ਉਹਦੇ ਨਾਲ ਤੁਸੀਂ ਲੜਨਾ ਪਸੰਦ ਕਰੋਗੇ? ਕੀਤਾ ਕੀ ਜਾਂਦਾ? ਕਿਉਂਕਿ ਬੜੀ ਦੇਖੋ ਪੁਲਿਸ ਦੇ ਉੱਤੇ ਪ੍ਰੈਸ਼ਰ ਹੈ ਨਾ, ਪੁਲਿਸ ਇੰਨੀ ਪਰੇਸ਼ਾਨ ਹੈ। ਸਿਹਤ ਦੇ ਵਿੱਚ ਤੁਸੀਂ ਦੇਖੋਗੇ ਪੁਲਿਸ ਦੀ ਐਸੀ ਤੈਸੀ ਫਿਰੀ ਪਈ ਹੈ, ਠੀਕ ਹੈ, ਫਿਜ਼ੀਕਲ ਸਮੱਸਿਆਵਾਂ ਪੁਲਿਸ ਨੂੰ ਬਹੁਤ ਆਈਆਂ ਪਈਆਂ, ਨਸ਼ਾ ਪੂਰੇ ਪੰਜਾਬ 'ਚ ਘਰ ਕਰ ਚੁੱਕਿਆ। ਉੱਥੇ ਕੀ ਕੀਤੀ ਤੁਸੀਂ ਇੱਕ ਗੱਲ ਦੱਸੋ ਮੈਨੂੰ, ਅੱਜ ਤੱਕ ਕਿਸੇ ਤੁਸੀਂ ਪੋਲੀਟੀਸ਼ੀਅਨ ਦੇ ਨਾਲ, ਠੀਕ ਹੈ, ਗਨਮੈਨ ਦਾ ਰੌਲਾ ਪੈਂਦਾ ਦੇਖਿਆ? ਸਿੱਖ ਲੀਡਰ ਨਾਲ, ਮੁਸਲਮਾਨ ਲੀਡਰ ਨਾਲ, ਕ੍ਰਿਸਚਨ ਲੀਡਰ ਨਾਲ, ਸੋਸ਼ਲ ਵਰਕਰ ਨਾਲ, ਕਿਸੇ ਨਾਲ ਗਨਮੈਨਾਂ ਦਾ ਰੌਲਾ ਪੈਂਦਾ ਦੇਖਿਆ? ਹਿੰਦੂ ਲੀਡਰਾਂ ਨਾਲ ਜਾਣ ਕੇ ਰੌਲਾ ਪਵਾਇਆ ਜਾਂਦਾ। ਉਹਦੇ ਕੋਲ ਜਾਂ ਤਾਂ ਕੋਈ ਵਿਚਾਰਾ ਸਿਹਤ ਤੋਂ ਬਿਮਾਰ ਭੇਜ ਦਿੱਤਾ ਜਾਂਦਾ ਜਾਂ ਜਿਹਨੂੰ ਕੋਈ ਸਮੱਸਿਆ ਉਹ ਭੇਜ ਦਿੱਤਾ ਜਾਂਦਾ, ਕਿਉਂਕਿ ਉੱਥੇ ਡਿਊਟੀ ਸਖਤ ਹੈ। ਜੇ ਉਹ ਡਿਊਟੀ ਆਪਦੀ ਸਖਤ ਲਊਗਾ, ਉਹ ਗਨਮੈਨ ਨੇ ਵਿਚਾਰੇ ਨੇ ਵਿਰੋਧ ਕਰਨਾ, ਜਾਂ ਜਿਹੜਾ ਪ੍ਰੋਟੈਕਟੀ ਆ ਉਹਨੇ ਤੰਗ ਹੋਣਾ। ਇਹ ਇਹਨਾਂ ਦੇ ਹੱਥ ਹੈ, ਇੰਨਾ ਕੁਛ ਹੈ ਨਾ ਜੀ ਵੀ ਇਹਨਾਂ ਨੇ ਕਿਵੇਂ ਮਾਹੌਲ ਖਰਾਬ ਕਰਨਾ, ਕਿਵੇਂ ਤੁਹਾਨੂੰ ਗੁਨਾਹਗਾਰ ਦਿਖਾ ਦੇਣਾ, ਕਿਵੇਂ ਇਹਨਾਂ ਨੇ ਸ਼ੋਅ ਕਰ ਦੇਣਾ ਵੀ ਤੁਹਾਡੇ ਵਰਗਾ ਹਿੰਦੂ ਲੀਡਰਾਂ ਵਰਗਾ ਤਾਂ ਮਾੜਾ ਲੀਡਰ ਹੀ ਕੋਈ ਨਹੀਂ। ਜੇ ਹਿੰਦੂ ਲੀਡਰ ਕੁਛ ਵੀ ਕਰ ਰਿਹਾ ਤਾਂ ਉਹਦਾ ਪਰਪਸ ਜ਼ਿੰਦਗੀ 'ਚ ਸਿਰਫ ਉਹ ਸਿਰਫ ਗਨਮੈਨ ਲੈਣ ਲਈ ਪੈਦਾ ਹੋਇਆ, ਉਹਨੇ ਗਨਮੈਨਾਂ ਲਈ ਕੰਮ ਕਰਨਾ। ਅਸਲ ਉਹਨਾਂ ਦੇ ਨਾ ਤਾਂ ਦੇਸ਼ ਦੇ ਪ੍ਰਤੀ ਕੋਈ ਭਾਵਨਾ, ਨਾ ਆਪਦੇ ਧਰਮ ਦੇ ਪ੍ਰਤੀ ਭਾਵਨਾ। ਹਿੰਦੂ ਲੀਡਰਾਂ ਦੀ ਕਿਰਦਾਰ ਕੁਸ਼ੀ ਕੀਤੀ ਜਾ ਰਹੀ ਹੈ ਸਟੇਟ ਵੱਲੋਂ, ਇੱਕ ਸੋਚੀ ਸਮਝੀ ਮਤਲਬ ਪਲੈਨਿੰਗ ਦੇ ਨਾਲ। ਹਾਂਜੀ।
ਅੱਛਾ, ਇੱਕ ਗੱਲ ਦੱਸਿਓ, ਜਿਵੇਂ ਤੁਸੀਂ ਇਹ ਗੱਲ ਕਹੀ ਕਿ ਸਿਰਫ ਇਹ ਗੱਲ ਕਹਿ ਦਿੱਤੀ ਜਾਂਦੀ ਕਿ ਸਿਕਿਉਰਿਟੀ ਲੈਣ ਲਈ ਇਹ ਕਰਦੇ ਆ, ਹੋ ਸਕਦਾ ਕੁਝ ਬੰਦੇ ਇਸ interview ਤੋਂ ਬਾਅਦ ਇਹ ਵੀ ਸਵਾਲ ਉਠਾ ਦੇਣ ਜਾਂ ਕੁਝ ਤੁਹਾਡੇ ਉਠਾ ਵੀ ਰਹੇ ਹੋਣ, ਮਤਲਬ ਜਾਂ ਇਸ ਤੋਂ ਪਹਿਲਾਂ ਵੀ ਮਤਲਬ ਪੁਲਿਸ ਜਿਵੇਂ ਤੁਸੀਂ ਕਿਹਾ ਸਿਕਿਉਰਿਟੀ ਵਿਦਡਰਾ ਕੀਤੀ, ਵੀ ਉਹ ਵੀ ਉਠਾਉਂਦੇ ਹੋਣ ਕਿ ਹੁਣ ਵੀ ਇਹ ਸਟੰਟ ਕੀਤਾ ਹੋਇਆ, ਕੀ ਇਹਨੂੰ ਵੀ ਸਟੰਟ ਦਾ ਰੂਪ ਦੇ ਦੇਣਗੇ?
ਦੇਖੋ, ਜੇ ਹਜੇ ਵੀ ਇਹ ਕਰਦੇ ਆ ਤਾਂ ਇੱਥੋਂ ਤਾਂ ਸਟੇਟ ਨੰਗੀ ਹੋ ਜੂ ਨਾ ਵੀ ਯਾਰ ਇਹ ਕਿਸੇ ਦੀ ਕਿਰਦਾਰ ਕੁਸ਼ੀ ਕਰਨ ਦੇ ਲਈ, ਕਿਸੇ ਨੂੰ ਮਰਵਾਉਣ ਦੇ ਲਈ, ਕਿਸੇ ਦੀ ਆਵਾਜ਼ ਦਬਾਉਣ ਦੇ ਲਈ ਕਿਸ ਹੱਦ ਤੱਕ ਗਿਰ ਸਕਦੇ ਆ। ਠੀਕ ਹੈ, ਇੱਕ ਮਾਂ ਦਾ ਪੁੱਤ ਬਚ ਗਿਆ, ਇੱਕ ਬੱਚੇ ਦਾ ਪਿਓ ਬਚ ਗਿਆ, ਇੱਕ ਔਰਤ ਦਾ ਘਰ ਵਾਲਾ ਬਚ ਗਿਆ, ਇੱਕ ਭੈਣ ਦਾ ਭਰਾ ਬਚ ਗਿਆ, ਠੀਕ ਹੈ, ਇੱਕ ਬੱਚੇ ਦਾ ਪਿਓ, ਮਾਂ ਦਾ ਪੁੱਤ, ਮਤਲਬ ਔਰਤ ਦਾ ਘਰ ਵਾਲਾ, ਠੀਕ ਹੈ, 4 ਗੋਲੀਆਂ ਖਾ ਕੇ ਬੈੱਡ ਤੇ ਪਿਆ, ਹਸਪੀਟਲ ਦੇ ਵਿੱਚ ਆ ਉਹ। ਜੇ ਅੱਜ ਵੀ ਲੋਕਾਂ ਨੂੰ ਇਹ ਡਰਾਮਾ ਲੱਗਦਾ ਜਾਂ ਸਟੰਟ ਲੱਗਦਾ ਤਾਂ ਫਿਰ ਮੈਨੂੰ ਲੱਗਦਾ ਵੀ ਹਿੰਦੂਆਂ ਨੂੰ ਜਿਹੜਾ ਪੰਜਾਬ ਛੱਡ ਦੇਣਾ ਚਾਹੀਦਾ। ਠੀਕ ਹੈ ਨਾ ਜੀ, ਕਿਉਂਕਿ ਇਸ ਸਟੇਟ ਦੇ ਵਿੱਚ ਜੋ ਸਟੇਟ ਵੱਲੋਂ ਪ੍ਰੋਪੋਗੰਡਾ ਕਰਕੇ ਲੋਕਾਂ ਤੱਕ ਜੋ ਮਟੀਰੀਅਲ ਪਰੋਸਿਆ ਜਾ ਰਿਹਾ, ਜੋ ਲੋਕਾਂ ਨੂੰ ਦਿਖਾਉਣ ਦੀ ਕੋਸ਼ਿਸ਼ ਕੀਤੀ ਜਾ ਰਹੀ ਹੈ, ਉਹਦਾ ਇੱਕੋ ਇੱਕ ਪਰਪਸ ਹੈ, ਠੀਕ ਹੈ, ਹਿੰਦੂਆਂ ਦੀ ਆਵਾਜ਼ ਨੂੰ ਦਬਾਉਣਾ, ਕਿਸੇ ਹਿੰਦੂ ਲੀਡਰ ਨੂੰ ਉੱਭਰਨ ਨਾ ਦੇਣਾ। ਠੀਕ ਹੈ ਜੀ, ਉਹਨਾਂ ਦਾ ਇੱਕੋ ਪਰਪਸ ਹੈ ਤੇ ਇਹਦੇ ਲਈ ਕੁਝ ਵੀ ਕਰ ਸਕਦੇ ਆ। 10 ਬੰਦੇ ਖੜਾ ਕੇ ਸਟੇਟਮੈਂਟਾਂ ਦਵਾਉਣੀਆਂ ਜੀ, ਪੁਲਿਸ ਦਾ ਥੋੜਾ ਸਿਸਟਮ ਹੈ, 10 ਬੰਦੇ ਖੜਾ ਕੇ ਸਟੇਟਮੈਂਟਾਂ ਦੇਣਗੇ, ਯਾਰ ਆਹ ਸਟੇਟਮੈਂਟਾਂ ਦਿਓ ਯਾਰ।
ਨਹੀਂ, ਤੁਸੀਂ ਮਤਲਬ ਤੁਹਾਨੂੰ ਕਿਉਂ ਥ੍ਰੈਟ ਆ ਰਹੀ ਹੈ, ਤੁਹਾਨੂੰ ਮਾਰਨ ਦੀ ਕੋਸ਼ਿਸ਼ ਕਿਉਂ? ਠੀਕ ਹੈ, ਤੁਸੀਂ ਇੱਕ ਹਿੰਦੂ ਲੀਡਰ ਹੋ ਮਤਲਬ, ਪਰ ਜਿਵੇਂ ਪੰਜਾਬ ਦੇ ਕੁਝ ਲੀਡਰ ਜਿਨ੍ਹਾਂ ਦੇ ਤੁਸੀਂ ਨਾਮ ਵੀ ਲਏ ਆ, ਉਹ ਮਤਲਬ ਉਹ ਚਾਹੇ ਸੋਸ਼ਲ ਮੀਡੀਆ ਹੋਵੇ, ਚਾਹੇ ਕੁਝ ਮੀਡੀਆ ਅਦਾਰਿਆਂ ਨਾਲ ਰਲ ਕੇ ਵੀ, ਮੈਂ ਰਲ ਕੇ ਵੀ ਕਹੂੰਗਾ ਕਿਉਂਕਿ ਜਿਸ ਤਰੀਕੇ ਦੀ ਬੋਲੀ ਹੁੰਦੀ ਹੈ, ਜਿਸ ਤਰੀਕੇ ਦੀ ਗੱਲਬਾਤ ਹੁੰਦੀ ਹੈ, ਉਹ ਐਂ ਹੁੰਦੀ ਹੈ ਕਿ ਉਹ ਸਾਰੀ ਸਕ੍ਰਿਪਟਡ ਹੁੰਦੀ ਹੈਗੀ ਕਿ ਕਿਸੇ ਪਾਰਟੀਕੂਲਰ ਬੰਦੇ ਨੂੰ ਐਂ ਟਾਰਗੇਟ ਕਰਨਾ, ਪਾਰਟੀਕੂਲਰ ਧਰਮ ਬਾਰੇ ਬੋਲਣਾ।
ਹਾਂ, ਕੁਛ
ਤੁਹਾਡੀਆਂ ਅਜਿਹੀਆਂ ਸਟੇਟਮੈਂਟਾਂ ਨਹੀਂ ਆਉਂਦੀਆਂ, ਪਰ ਤੁਹਾਨੂੰ ਐਂ ਕਿਉਂ ਟਾਰਗੇਟ?
ਮਨਿੰਦਰ ਜੀ, ਇਹੀ ਗੱਲ ਹੈ ਨਾ, ਤੁਹਾਡੇ ਸਵਾਲ 'ਚ ਹੀ ਤੁਹਾਡਾ ਜਵਾਬ ਹੈ। ਅੱਜ ਮੈਂ ਸਟੇਟ ਨੂੰ, ਅੱਜ ਉਹਨਾਂ ਗਰਮ ਖਿਆਲੀਆਂ ਨੂੰ, ਅੱਜ ਉਹਨਾਂ ਪੰਜਾਬੀਆਂ ਨੂੰ ਇਹ ਗੱਲ ਮੈਂ ਪੁੱਛਣੀ ਚਾਹੁੰਦਾ ਤੁਹਾਡੇ ਚੈਨਲ ਦੇ ਮਾਧਿਅਮ ਰਾਹੀਂ। ਤੁਸੀਂ ਖੁਦ ਕਿਹਾ ਵੀ ਮੇਰੀ ਕੋਈ ਇਹੋ ਜਿਹੀ ਸਟੇਟਮੈਂਟ ਨਹੀਂ, ਫਿਰ ਮੇਰੇ ਤੇ ਇਹੋ ਜਿਹਾ ਕਾਤਿਲਾਨਾ ਹਮਲਾ ਕਿਉਂ? ਫੋਰਨ 'ਚ ਬੈਠ ਕੇ ਮੇਰੇ ਖਿਲਾਫ ਸਾਜ਼ਿਸ਼ਾਂ ਕਿਉਂ ਰਚੀਆਂ ਜਾ ਰਹੀਆਂ? ਉੱਥੋਂ ਪਤਾ ਲੱਗਦਾ ਕਿ ਇਹਨਾਂ ਨੂੰ ਕੋਈ ਇਹਨਾਂ ਗੱਲਾਂ ਨਾਲ ਨਹੀਂ ਮਤਲਬ ਕਿ ਕੋਈ ਬੰਦਾ ਸਾਡੇ ਧਰਮ ਦੇ ਖਿਲਾਫ ਬੋਲ ਰਿਹਾ, ਕੋਈ ਬੰਦਾ ਸਾਡੀਆਂ ਭਾਵਨਾਵਾਂ ਆਹਤ ਕਰ ਰਿਹਾ, ਇਹਨਾਂ ਚੀਜ਼ਾਂ ਨਾਲ ਨਹੀਂ ਮਤਲਬ। ਉਹਨਾਂ ਦਾ ਜਿਹੜਾ ਮਤਲਬ ਹੈ ਹਿੰਦੂ ਨੂੰ ਆਵਾਜ਼ ਨਹੀਂ ਕੱਢਣ ਦੇਣੀ, ਚਾਹੇ ਉਹ ਕਿਸੇ ਰੂਪ 'ਚ ਹੈ। ਇੱਕ ਬੰਦਾ ਤੁਸੀਂ ਕਹਿੰਦੇ ਹੋ ਭੜਕਾਊ ਭਾਸ਼ਣ ਦੇ ਰਿਹਾ, ਇੱਕ ਬੰਦਾ ਤੁਸੀਂ ਕਹਿੰਦੇ ਹੋ ਯਾਰ ਕਿਸੇ ਦੀਆਂ ਭਾਵਨਾਵਾਂ ਆਹਤ ਕਰ ਰਿਹਾ, ਇੱਕ ਬੰਦਾ ਤੁਸੀਂ ਕਹਿੰਦੇ ਹੋ ਵੀ ਸਾਹਮਣੇ ਵਾਲੇ ਨੂੰ ਜਾਣ ਕੇ ਪ੍ਰਵੋਕ ਕਰ ਰਿਹਾ, ਇੱਕ ਮੇਰੇ ਵਰਗਾ ਬੰਦਾ ਤੁਸੀਂ ਕਹਿੰਦੇ ਹੋ ਵੀ ਤੁਹਾਡੀ ਕਦੇ ਇਹੋ ਜਿਹੀ ਸਟੇਟਮੈਂਟ ਨਹੀਂ ਦੇਖੀ ਜਿਹੜਾ ਕਿਸੇ ਨੂੰ ਤੁਸੀਂ ਪ੍ਰਵੋਕ ਕਰਦੇ ਹੋਵੋ, ਕਿਸੇ ਦੀ ਧਾਰਮਿਕ ਭਾਵਨਾਵਾਂ ਆਹਤ ਕਰਦੇ ਹੋਵੋ, ਕਦੇ ਤੁਸੀਂ ਮਤਲਬ ਭੜਕਾਊ ਭਾਸ਼ਣ ਨਹੀਂ ਦਿੱਤੇ, ਫੇਰ ਮੇਰੇ ਮਤਲਬ ਤੁਹਾਡੇ ਤੇ ਹੀ ਹਮਲਾ ਕਿਉਂ? ਇਹੀ ਤਾਂ ਮੈਂ ਪੁੱਛਣਾ ਚਾਹੁੰਦਾ। ਇਹ ਮੇਰੀਆਂ ਗੱਲਾਂ ਤੇ ਮਤਲਬ ਠੱਪਾ ਲੱਗਦਾ ਇਸ ਗੱਲ ਦੇ ਨਾਲ ਕਿ ਜਿਹੜਾ ਹਿੰਦੂਤਵ ਦੀ ਪੰਜਾਬ ਦੇ ਵਿੱਚ ਗੱਲ ਕਰੂਗਾ, ਜਿਹੜਾ ਮੂੰਹ ਦੇ ਵਿੱਚੋਂ ਰਾਮ ਦਾ ਨਾਮ ਕੱਢੂਗਾ, ਉਹਨੂੰ ਇਹਨਾਂ ਨੇ ਕਹਿੰਦੇ ਅਸੀਂ ਰਹਿਣ ਨਹੀਂ ਦੇਣਾ। ਜੇ ਪੰਜਾਬ ਛੱਡ ਜੂਗੇ ਤਾਂ ਵਧੀਆ, ਨਹੀਂ ਅਸੀਂ ਇਸ ਦੁਨੀਆ 'ਚ ਨਹੀਂ ਰਹਿਣ ਦੇਣਾ। ਤੇ ਉਹਦੇ ਉੱਤੇ ਪਹਿਰਾ ਕੌਣ ਦੇ ਰਿਹਾ? ਇਸ ਗੰਦੇ ਸਿਸਟਮ ਦੇ ਨਾਲ ਰਲ ਕੇ ਇਹ ਸਟੇਟ ਪਹਿਰਾ ਦੇ ਰਹੀ ਹੈ।
ਸਟੇਟ ਦੇ ਵੱਲੋਂ ਪ੍ਰੋਪਰ ਹਿੰਦੂ ਲੀਡਰਾਂ ਦੇ ਖਿਲਾਫ ਇੱਕ ਸ਼ੜਯੰਤਰ ਰਚਿਆ ਜਾ ਰਿਹਾ ਹੈ, ਜਿਹਦੇ ਤਹਿਤ ਉਹਨਾਂ ਦੀ ਚਾਹੇ ਕਿਰਦਾਰ ਕੁਸ਼ੀ ਕਰਵਾਉਣੀ ਹੈ, ਠੀਕ ਹੈ ਜੀ, ਚਾਹੇ ਗਨਮੈਨਾਂ ਦੇ ਨਾਮ ਤੇ ਉਹਨਾਂ ਨੂੰ ਬਦਨਾਮ ਕਰਨਾ, ਚਾਹੇ ਉਹਨਾਂ ਦੇ ਉੱਤੇ ਝੂਠੇ ਪਰਚੇ ਦਰਜ ਕਰਨੇ ਆ, ਉਹ ਚਾਹੇ ਫਿਰ ਕਿਸੇ ਵੀ ਰੂਪ ਦੇ ਵਿੱਚ ਹੋ ਜੀ।
ਹੁਣ ਕੀ ਹੈ, ਮਤਲਬ ਪੁਲਿਸ ਨਾਲ ਤੁਹਾਡੀ ਗੱਲਬਾਤ ਹੋਈ, ਕਿੱਥੇ ਪਹੁੰਚਿਆ ਮਾਮਲਾ? ਉਹ ਦੋਸ਼ੀ ਫੜ ਕੇ ਉਹ ਦੋਸ਼ੀਆਂ ਨੇ ਕੀ ਬੋਲਿਆ, ਕਿੱਥੋਂ ਤੱਕ ਗੱਲ ਗਈ ਹੈ? ਕੋਈ ਇੱਕੋ ਹੀ ਉਹ ਤਿੰਨੋਂ ਹੀ ਬੰਦੇ ਨੇ ਜਾਂ ਚੌਥਾ ਜਿਹੜਾ ਵਿਦੇਸ਼ ਬੈਠਾ ਬੰਦਾ ਜਾਂ ਕੁਝ ਕੋਈ ਹੋਰ ਵੀ ਹੈ?
ਇਹ ਕੈਨੇਡਾ ਰਹਿੰਦਾ ਮੁੰਡਾ ਜੀ, ਠੀਕ ਹੈ, ਕੈਨੇਡਾ ਰਹਿੰਦਾ ਤੇ ਇਹ ਪਿੱਛੋਂ ਇਹਦਾ ਜਿਹੜਾ ਹੈਗਾ ਪਿੱਛੇ ਇਹਦਾ ਗੁਰਦਾਸਪੁਰ ਦਾ ਹੈਗਾ।
ਠੀਕ ਹੈ।
ਇਹਨੇ ਜਿਹੜੇ ਹੈਗੇ ਇਸ ਜਿਹੜੇ ਬੰਦੇ ਮੈਨੂੰ ਕਤਲ ਕਰਨ ਆਏ ਸੀ, ਮੇਰੇ 'ਤੇ ਫਾਇਰਿੰਗ ਕਰਨ ਆਏ ਸੀਗੇ, ਇਹ ਤਿੰਨ ਬੰਦੇ ਸੀਗੇ, ਦੋ ਮੋਟਰਸਾਈਕਲਾਂ ਦੇ ਉੱਤੇ, ਦੋ ਬਾਬਾ ਨਾਨਕ ਦੇ ਦੱਸੇ ਜਾ ਰਹੇ, ਡੇਰਾ ਬਾਬਾ ਨਾਨਕ ਦੇ, ਇੱਕ ਦੱਸਿਆ ਜਾ ਰਿਹਾ ਮੋਗੇ ਦਾ। ਇਹਨਾਂ ਕੋਲੇ US made 30 ਦੇ ਪਿਸਟਲ ਸੀਗੇ ਤੇ ਜਿਹੜਾ ਸੀਗਾ ਉਹ ਪਾਕਿਸਤਾਨ ਥਰੂ ਕਹਿੰਦੇ ਜਿਵੇਂ ਆਉਂਦੇ ਆ ਮੋਸਟਲੀ ਚਿੱਟੇ ਵਗੈਰਾ ਦੇ ਨਾਲ, ਉਹ ਵਾਲੇ ਪਿਸਟਲ ਸੀਗੇ, ਠੀਕ ਹੈ ਜੀ। 13 ਤਰੀਕ ਦੇ ਉਹ ਬਠਿੰਡੇ ਆਏ ਵੇ ਸੀ, ਇੱਥੇ ਹੀ ਆਪਣੇ ਰੋਜ਼ ਗਾਰਡਨ ਦੇ ਕੋਲ ਹੀ ਇੱਕ ਹੋਟਲ ਦੇ ਵਿੱਚ ਉਹ ਠਹਿਰੇ ਹੋਏ ਸੀਗੇ, ਠੀਕ ਹੈ ਜੀ। ਅਤੇ ਉਹ ਮੈਨੂੰ ਉਹਨਾਂ ਨੇ ਕੋਰਟ 'ਚ ਜਾ ਕੇ ਵੀ ਮੇਰੀ ਰੇਕੀ ਕੀਤੀ ਹੈ, ਮੇਰੇ ਆਫਿਸ ਜਾ ਕੇ ਵੀ ਇੱਕ ਰੇਕੀ ਕੀਤੀ ਹੈ 2 ਦਿਨ। ਉਸ ਤੋਂ ਬਾਅਦ ਇੱਥੇ ਆ ਗਏ। ਉਹਨਾਂ ਦੇ ਕੋਲੇ ਮੇਰੀਆਂ ਸਾਰੀਆਂ ਫਰੈਸ਼ ਐਕਟੀਵਿਟੀਜ਼ ਸੀਗੀਆਂ, ਉਹਨਾਂ ਕੋਲੇ ਮੇਰੀ ਦਫ਼ਤਰ, ਮੇਰੀ ਕੋਠੀ, ਮੇਰੇ ਚੈਂਬਰ ਦੀਆਂ, ਮੇਰੀ ਨਵੀਂ ਕਾਰ ਦੀਆਂ ਮੇਰੀਆਂ ਸਾਰੀਆਂ ਪਿਕਸ ਸੀਗੀਆਂ ਅਤੇ ਉਹਨਾਂ ਦਾ ਟਾਰਗੇਟ ਮੈਂ ਸੀਗਾ। ਉਹ ਤਾਂ ਉਹਨਾਂ ਨੂੰ ਭੁਲੇਖਾ ਪੈ ਗਿਆ, ਡਿੱਟੋ ਮੇਰੀ ਕਾਪੀ ਆ ਗਿਆ ਬੰਦਾ ਅਤੇ ਉਹਨੂੰ ਮਤਲਬ ਉਹ ਕਰਤਾ। ਅਤੇ ਹੁਣ ਮਤਲਬ ਇਹਦੇ ਵਿੱਚ ਜਿਹੜਾ ਬਠਿੰਡੇ ਦਾ ਲੋਕਲ ਬੰਦਾ ਵੀ ਕੋਈ ਇਨਵੋਲਵ ਹੋ ਸਕਦਾ, ਉਹਦੇ ਉਸ ਥਿਊਰੀ 'ਤੇ ਵੀ ਕੰਮ ਕੀਤਾ ਜਾ ਰਿਹਾ। ਅਤੇ ਕੈਨੇਡਾ ਦੇ ਵਿੱਚ ਉਸ ਬੰਦੇ ਦਾ ਕੀ ਉਹ ਹੈ, ਕੀ ਉਹਦਾ ਸਿਸਟਮ ਹੈ, ਕਿਹੜੀਆਂ ਜਥੇਬੰਦੀਆਂ ਨਾਲ ਹੈ। ਕਿਉਂਕਿ ਤੁਸੀਂ ਦੇਖੋ ਨਾ, ਜੇ ਟਾਰਗੇਟ ਸਹੀ ਹੋ ਜਾਂਦਾ ਫਿਰ ਤਾਂ ਨਾਲ ਦੀ ਨਾਲ ਉਹਨਾਂ ਨੇ ਮਤਲਬ ਸੋਸ਼ਲ ਮੀਡੀਆ 'ਤੇ ਪਾ ਦੇਣਾ ਸੀਗਾ, ਜ਼ਿੰਮੇਵਾਰੀ ਲੈ ਲੈਣੀ ਸੀ।
ਜ਼ਿੰਮੇਵਾਰੀ ਲੈ ਲੈਣੀ।
ਜਦੋਂ ਉਹਨਾਂ ਨੂੰ ਕਲੀਅਰ ਹੋ ਗਿਆ ਕਿ ਪਾਠਕ ਨਹੀਂ, ਉਹ ਤੋਂ ਚੁੱਪ ਕਰ ਗਏ, ਸਾਇਲੈਂਟ ਕਰ ਗਏ ਹੋ ਗਏ।
ਤੁਹਾਨੂੰ ਪਰਸਨਲੀ ਫੋਨ ਕਰਕੇ ਕੋਈ ਇਹ ਤੋਂ ਪਹਿਲਾਂ, ਉਹ ਇਹ ਘਟਨਾ ਤੋਂ ਪਹਿਲਾਂ ਥ੍ਰੈਟ ਦਿੱਤਾ ਗਿਆ ਸੀ ਕਿ ਨਹੀਂ?
ਮੈਨੂੰ ਸੋਸ਼ਲ ਮੀਡੀਆ ਜਿਹੜਾ ਹੈਗਾ ਜੀ, ਇਲੈਕਟ੍ਰੋਨਿਕ, ਇਹਦੇ ਥਰੂ ਬੜੇ ਵਾਰੀ ਧਮਕੀਆਂ ਮਿਲੀਆਂ ਅਤੇ ਇਸ ਚੀਜ਼ ਦਾ ਪੁਲਿਸ ਕੋਲ ਵੀ ਬਹੁਤ ਰਿਕਾਰਡ ਹੈ। 2023 'ਚ ਤਾਂ ਕਾਫੀ ਵਾਰੀ ਹੋਇਆ ਅਤੇ 2023 ਤੋਂ ਬਾਅਦ ਰੈਗੂਲਰ ਚੱਲੇ ਹੀ ਆ ਰਿਹਾ, ਠੀਕ ਹੈ ਜੀ। ਉਹ ਰੈਗੂਲਰ ਥ੍ਰੈਟ ਆਉਂਦੇ ਹੀ ਰਹਿੰਦੇ ਆ ਜੀ।
ਮਤਲਬ ਤੁਸੀਂ ਰੈਡੀਕਲ ਮਤਲਬ ਲੋਕਾਂ ਦੇ ਖਿਲਾਫ ਲਿਖਦੇ ਬੋਲਦੇ ਹੋ ਜਾਂ ਸਿੱਖ ਧਰਮ ਦੇ ਖਿਲਾਫ ਲਿਖਦੇ ਹੋ?
ਜਿਹੜਾ ਨਰਿੰਦਰਦੀਪ ਗੋਨਿਆਣੇ ਵਾਲਾ ਮੁੰਡਾ,
ਹਾਂ,
ਇਹ ਸਿੱਖਾਂ ਦਾ ਮੁੰਡਾ ਕਿ ਹਿੰਦੂਆਂ ਦਾ ਮੁੰਡਾ ਜੀ?
ਸਿੱਖਾਂ ਦਾ ਮੁੰਡਾ।
ਜਿਹੜਾ ਦਿਲਰਾਜ ਮਹਾਰਾਜ ਵਾਲਾ ਸੀਗਾ, ਉਹ ਸਿੱਖਾਂ ਦਾ ਮੁੰਡਾ ਸੀ ਕਿ ਹਿੰਦੂਆਂ ਦਾ ਮੁੰਡਾ ਸੀ?
ਸਿੱਖਾਂ ਦਾ ਮੁੰਡਾ ਸੀ।
ਜਿਹੜਾ ਸਿਧਾਣੇ ਵਾਲਾ ਮੁੰਡਾ ਸੀਗਾ ਕੈਂਟ ਥਾਣੇ ਦੇ ਵਿੱਚ ਜਿਹਦੀ ਮੌਤ ਹੋਈ ਸੀ, ਉਹ ਸਿੱਖਾਂ ਦਾ ਮੁੰਡਾ ਸੀ ਕਿ ਹਿੰਦੂਆਂ ਦਾ ਮੁੰਡਾ ਸੀ?
ਸਿੱਖਾਂ ਦਾ ਮੁੰਡਾ ਸੀ।
ਠੀਕ ਹੈ ਜੀ। ਅੱਜ ਤੱਕ ਮੈਂ ਕਹਿੰਦਾ ਜੀ ਇੱਕ ਸਿੱਖ ਭਰਾ ਇਮਾਨਦਾਰੀ ਨਾਲ ਧੰਨ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਨੂੰ ਹਾਜ਼ਰ ਨਾਜ਼ਰ ਜਾਣ ਕੇ ਬੋਲੇ ਕਿ ਪਾਠਕ ਨੇ ਸਿੱਖੀ ਦੇ ਖਿਲਾਫ ਅੱਜ ਤੱਕ ਗੱਲ ਕੀਤੀ ਹੈ, ਕਵੇ ਜੀ ਕੋਈ।
ਠੀਕ ਹੈ, ਤੇ ਤੁਹਾਨੂੰ 50 ਬੰਦੇ ਐਸੇ ਮਿਲ ਜਾਣਗੇ, ਤੁਹਾਨੂੰ 100 ਬੰਦਾ ਇਹੋ ਜਿਹਾ ਮਿਲ ਜੂਗਾ ਜਿਹੜੇ ਸਿੱਖ ਭਰਾ ਉੱਠ ਕੇ ਕਹਿਣਗੇ ਵੀ ਯਾਰ ਇਹਨੇ ਸਾਡੇ ਲਈ ਉੱਠ ਕੇ ਹਾਅ ਦਾ ਨਾਅਰਾ ਮਾਰਿਆ, ਸਾਡੇ ਲਈ ਇਹਨੇ ਸਟੇਟ ਨਾਲ ਪੰਗਾ ਲਿਆ, ਸਾਡੇ ਲਈ ਇਹਨੇ ਹਰੇਕ ਤਰ੍ਹਾਂ ਦਾ ਸਟੇਟ ਦਾ ਧੱਕਾ ਝੱਲਿਆ। ਫਿਰ ਇਹ ਜਿਹੜੀ ਮਤਲਬ ਇੱਕ ਪ੍ਰੋਪੋਗੰਡਾ ਮੇਰੇ ਖਿਲਾਫ ਕਰਵਾਇਆ ਜਾ ਰਿਹਾ, ਕਿਹਦੇ ਵੱਲੋਂ ਕੀਤਾ ਜਾ ਰਿਹਾ ਜੀ? ਜਾਂ ਇਹ ਗਰਮ ਖਿਆਲੀਆਂ ਦੀ ਇੱਕ ਪਾਲਿਸੀ ਬਣ ਚੁੱਕੀ ਹੈ ਵੀ ਜਿਹੜਾ ਬੰਦਾ ਹਿੰਦੂਤਵ ਦੀ ਗੱਲ ਕਰਦਾ, ਜਿਹੜਾ ਬੰਦਾ ਹਿੰਦੂਆਂ ਦੀ ਆਵਾਜ਼ ਚੱਕੂਗਾ ਜਾਂ ਜਿਹੜਾ ਬੰਦਾ ਮਤਲਬ ਕੁਛ ਵੀ ਮਤਲਬ ਕਰੂਗਾ, ਉਹਨੂੰ ਅਸੀਂ ਜਿਉਣ ਨਹੀਂ ਦੇਣਾ, ਇਹੀ ਕਹਿੰਦੇ ਆ ਉਹ। ਤੇ ਸਟੇਟ ਪਹਿਰਾ ਦੇ ਰਹੀ ਹੈ ਉਸ ਗੱਲ ਦੇ ਉੱਤੇ।
ਬਹੁਤ ਬਹੁਤ ਧੰਨਵਾਦ।
ਧੰਨਵਾਦ।
ਤਾਂ ਗੱਲਬਾਤ ਕੀਤੀ ਸੰਦੀਪ ਪਾਠਕ ਦੇ ਨਾਲ, ਇਹਨਾਂ ਨੇ ਇਹ ਗੱਲ ਦੀ ਜਿਹੜੀ ਚਿੰਤਾ ਵੀ ਪ੍ਰਗਟਾਈ ਹੈ ਤੇ ਸਵਾਲ ਵੀ ਖੜ੍ਹੇ ਕੀਤੇ ਹੈ ਕਿ ਕੀ ਹੈ ਇਹਦਾ ਮਕਸਦ, ਕੀ ਹੈ ਜਿਹੜਾ ਇਹ ਹਮਲਾ ਮੇਰੇ ਤੇ ਹੁੰਦਾ ਹੁੰਦਾ ਟਲਿਆ ਤੇ ਅਸਲ 'ਚ ਮੇਰੇ ਤੇ ਹੋਣਾ ਸੀ, ਇਹਦੇ ਪਿੱਛੇ ਕਾਰਨ ਕੀ ਹੈ, ਇਹਦੀ ਜਾਂਚ ਜ਼ਰੂਰੀ ਹੈ। ਕਿਉਂਕਿ ਪਹਿਲਾਂ ਸਿਕਿਉਰਿਟੀ ਜਿਹੜੀ ਵਿਦਡਰਾ ਕੀਤੀ ਗਈ, ਵਾਪਸ ਲਈ ਗਈ, ਉਸ ਤੋਂ ਬਾਅਦ ਵਾਰ-ਵਾਰ ਜਦੋਂ ਪਤਾ ਲੱਗ ਰਿਹਾ ਸੀ ਤਾਂ ਵੀ ਸਿਕਿਉਰਿਟੀ ਨਾ ਦਿੱਤੀ ਜਾਣੀ। ਤੇ ਇਹ ਚੀਜ਼ ਨੂੰ ਅਕਸਰ ਹੀ ਪੰਜਾਬ 'ਚ ਇਹ ਬਣਾ ਕੇ ਪੇਸ਼ ਕੀਤਾ ਜਾਂਦਾ ਹੈ ਕਿ ਜਿਹੜੇ ਕੋਈ ਹਿੰਦੂ ਲੀਡਰ ਹੈ ਉਹ ਸਿਕਿਉਰਿਟੀ ਲੈਣ ਲਈ ਆਪਣੇ ਤੇ ਵੀ ਹਮਲਾ ਕਰਾ ਲੈਂਦੇ ਆ ਜਾਂ ਸਾਰਾ ਕੁਝ ਸਿਕਿਉਰਿਟੀ ਲੈਣ ਲਈ ਸਟੰਟ ਕਰਦੇ ਨੇ। ਤਾਂ ਉਹਨਾਂ ਨੇ ਇੱਥੇ ਸਵਾਲ ਖੜ੍ਹਾ ਕੀਤਾ ਕਿ ਕੀ ਜੇਕਰ ਬਾਕੀ ਫਿਰਕੇ ਦੇ ਲੋਕ ਜਾਂ ਸਮਾਜਿਕ ਕਾਰਜਕਰਤਾ ਜੇਕਰ ਜਾਂ ਪੰਜਾਬ 'ਚ ਗਾਇਕ ਵੀ ਨੇ, ਉਹਨਾਂ ਨੂੰ ਸਿਕਿਉਰਿਟੀ ਮਿਲ ਸਕਦੀ ਹੈ, ਤਾਂ ਜਿਹੜਾ ਇੱਕ ਬੰਦਾ ਕਿਸੇ ਖਾਸ ਧਰਮ ਨੂੰ ਰਿਪਰੈਜ਼ੈਂਟ ਕਰਦਾ ਜਾਂ ਉਹਨਾਂ ਦੀ ਅਗਵਾਈ ਕਰਦਾ ਜਾਂ ਉਹਨਾਂ ਲਈ ਬੋਲਦਾ, ਤਾਂ ਫਿਰ ਉਹਨੂੰ ਕਿਉਂ ਨਹੀਂ? ਮਤਲਬ ਇਹ ਖਾਸ ਕਰਕੇ ਉਹਨਾਂ ਨੇ ਇਹ ਗੱਲ ਕਹੀ ਹੈ ਕਿ ਹਿੰਦੂ ਲੀਡਰਾਂ ਨਾਲ ਪੱਖਪਾਤ ਕੀਤਾ ਜਾਂਦਾ। ਫਿਰ ਉਹਨਾਂ ਨੇ ਇਹ ਵੀ ਗੱਲ ਕਹੀ ਕਿ ਕੋਈ ਇੱਕ ਬੰਦਾ ਵੀ ਇਹ ਗੱਲ ਕੱਢ ਕੇ ਲੈ ਕੇ ਆਵੇ ਕਿ ਮੈਂ ਕਦੇ ਸਿੱਖ ਧਰਮ ਦੇ ਖਿਲਾਫ ਕਦੇ ਕੁਝ ਬੋਲਿਆ ਹੋਵੇ, ਮਤਲਬ ਇੱਕ ਵੀ, ਹਾਲਾਂਕਿ ਜਿੱਥੇ ਕਿਤੇ ਸਿੱਖਾਂ ਦੇ ਮੁੰਡਿਆਂ ਨਾਲ ਵੀ ਧੱਕਾ ਹੁੰਦਾ ਮੈਂ ਉੱਥੇ ਵੀ ਬੋਲਦਾ, ਪਰ ਇਹ ਚੀਜ਼ ਨੂੰ ਪੇਸ਼ ਜਿਸ ਢੰਗ ਨਾਲ ਕੀਤਾ ਜਾਂਦਾ ਉਹ ਗਲਤ ਹੈ। ਤੇ ਉਹਨਾਂ ਨੇ ਇਹ ਖਾਸਾ ਜਤਾਇਆ ਕਿ ਇਹ ਸਟੇਟ ਦੀ ਨਲਾਇਕੀ ਹੈ, ਇਹ ਸਿਸਟਮ ਦੀ ਨਲਾਇਕੀ ਹੈ ਜਿਹੜਾ ਇਹ ਮੇਰੇ ਤੇ, ਮੈਂ ਬਚ ਗਿਆ ਪਰ ਕਸਰ ਕੋਈ ਨਹੀਂ ਛੱਡੀ ਗਈ।